ਹਰਪ੍ਰੀਤ, ਪਾਣੀ ਲੈ ਕੇ ਆ।
ਹੈਲੋ ਮੰਮੀ, ਪਾਣੀ।
ਰੱਖ ਦੇ ਪਲੇਟ।
ਪੀ ਲਓ ਪਾਣੀ।
ਹਾਂ, ਲੱਗੀ ਪੀਣ।
ਮੰਮੀ, ਮੈਂ ਨਾ ਕੁਝ ਪੁੱਛਣਾ ਸੀ ਤੁਹਾਨੂੰ।
ਹਾਂ, ਇਹੀ ਪੁੱਛਣਾ ਨਾ, ਕਿੱਥੇ ਗਏ ਸੀ ਸਵੇਰ ਦੇ, ਕੀ ਕਰਦੇ ਸੀ, ਹੈਨਾ?
ਨਹੀਂ ਨਹੀਂ।
ਇਹੋ ਹੀ ਪੁੱਛਣਾ, ਤੂੰ ਹੁਣ ਪਲਟ ਲੈ।
ਨਹੀਂ ਮੰਮੀ, ਮੈਨੂੰ ਕੀ ਲੋੜ ਆ ਤੁਹਾਨੂੰ ਪੁੱਛਣ ਦੀ ਕਿੱਥੋਂ ਆਏ ਹੋ, ਕਿੱਥੇ ਗਏ ਜੇ। ਮੈਂ ਤਾਂ ਹੋਰ ਗੱਲ ਕਰਨੀ ਸੀ। ਕੱਲ ਮੈਂ ਡਾਕਟਰ ਤੇ ਗਈ ਸੀ ਤੇ ਡਾਕਟਰ ਮਿਲਿਆ ਨਹੀਂ।
ਹੂੰ, ਬੋਲ। ਹੂੰ
ਹੁਣ ਵੀ ਮੰਮੀ, ਮੇਰੇ ਟਾਂਕਿਆਂ ਤੇ ਬੜੀ ਦਰਦ ਹੋਉਂਦੀ ਹੈ ਤੇ ਕੁੜੀ ਦੀ ਛਾਤੀ ਰੁਕੀ ਹੋਈ ਹੈ।
ਅੱਛਾ, ਛਾਤੀ ਰੁਕੀ ਹੋਈ ਹੈ ਤੇ ਮੌਸਮ ਕਿਹੜਾ ਚੱਲਣ ਦਿਆ? ਨਵੰਬਰ ਦਾ ਮਹੀਨਾ ਆਉਣ ਵਾਲਾ ਹੈ। ਪਾ ਥੋੜੇ ਜਿਹੇ ਗਰਮ ਕੱਪੜੇ ਦਿੱਤੇ ਹੋਣੇ ਤੇਰੀ ਮਾਂ ਨੇ ਬੁਣ ਕੇ।
ਹਾਂਜੀ ਮੰਮੀ, ਦਿੱਤੇ ਹੋਏ ਨੇ, ਜਿੰਨੇ ਕੁ ਤੁਸੀਂ ਬੁਣ ਕੇ ਦਿੱਤੇ ਉਹਨੇ ਮੇਰੀ ਮਾਂ ਨੇ ਬੁਣ ਕੇ ਦੇ ਦਿੱਤੇ ਮੈਨੂੰ।
ਬਸ ਠੀਕ ਹੈ, ਉਸੇ ਵੇਲੇ ਹੀ ਉਲਟਾ ਮ- ਸੱਸ ਤੇ ਪਹੁੰਚ ਜਾਓ।
ਤੇ ਮੰਮੀ, ਤੁਹਾਨੂੰ ਪਤਾ ਹੀ ਹੈ ਕਿਹੜੇ ਮੌਸਮ 'ਚ ਸਾਡਾ ਵਿਆਹ ਹੋਇਆ ਤੇ ਕਿਹੜੇ ਕ- ਕਦੋਂ ਇਹ ਜੰਮੀ ਤੇ ਕਦੋਂ ਬੁਣ ਕੇ ਦਿੱਤੇ ਮੰਮੀ। ਭਲਾ ਸਵੈਟਰ ਬੁਣ ਕੇ ਬੈਠੀ, ਦੱਸੋ ਮੈਨੂੰ, ਤੇ ਗੱਲਾਂ ਹੀ ਪਤਾ ਨਹੀਂ ਕਿਹੋ ਜਿਹੇ ਕਰਦੇ ਪਏ ਨੇ।
ਬਸ ਠੀਕ ਹੈ, ਫਾਲਤੂ ਬੋਲ ਲਾ ਲਓ, ਜਿੰਨਾ ਮਰਜ਼ੀ ਬੁਲਾ ਲਓ ਤੁਹਾਡੇ ਤੋਂ, ਉਹ ਤੂੰ ਤਿਆਰ ਰਹਿਨੀ ਹਰ ਵੇਲੇ ਗੱਲਾਂ ਕਰਨ ਨੂੰ, ਹੈਨਾ? ਮੈਨੂੰ ਲੱਗਦਾ ਏ ਕਿ ਦੁਬਾਰਾ ਹੌਲੀ ਕਰਨਾ ਪੈਣਾ ਤੈਨੂੰ, ਥੋੜੇ ਜ਼ਿਆਦਾ ਦਿਨ ਹੋ ਗਏ ਬੀਤ ਗਏ, ਹੈਨਾ?
ਕੋਈ ਨਹੀਂ ਮੰਮੀ, ਗੱਲ ਉਹ ਨਹੀਂ ਹੈਗੀ। ਉਹ ਮੈਂ ਬਾਰ-ਬਾਰ ਤੁਹਾਡੇ ਕੋਲ ਰੋਜ਼ ਚਪੇੜਾਂ ਥੋੜੀ ਖਾਈ ਜਾਣੀ ਹੈ। ਮੇਰਾ ਕਹਿਣ ਦਾ ਮਤਲਬ ਹੈਗਾ ਕਿ ਤੁਸੀਂ ਵੀ ਲਿਮਿਟ 'ਚ ਰਵੋ ਤੇ ਮੈਂ ਵੀ ਚੁੱਪ ਕਰ ਘਰ 'ਚ ਰਹੀ ਜਾਵਾਂ।
ਨਾਲੇ ਮੇਰੀ ਗੱਲ ਸੁਣ, ਕੱਲ ਕਿੱਥੇ ਗਈ ਸੀ? ਜਿਉਂ ਬਾਰਾਂ ਵਜੇ ਦੀ ਗਈ, ਰਾਤੀ ਸਾਢੇ ਨੌਂ ਵਜੇ ਵੜੀ ਐ। ਤੇਰੀ ਮਾਂ ਆਈ ਸੀਗੀ, ਉਹਦੇ ਨਿਕਲਦਿਆਂ ਤੂੰ ਵੜੀ ਐ।
ਮੰਮੀ ਆਏ ਸੀ ਕੱਲ?
ਹਾਂਜੀ, ਆਏ ਸੀ ਤੁਹਾਡੇ ਮੰਮੀ ਜੀ।
ਅੱਛਾ।
ਬਹੁਤ ਜ਼ੁਬਾਨ ਚਲਾ ਕੇ ਗਏ ਨੇ ਫੇਰ। ਉਹਨੂੰ ਸਮਝਾ ਲਈ ਆਪਣੀ ਮਾਂ ਨੂੰ ਕਿ ਮੇਰੇ ਨਾਲ ਲਿਮਟ 'ਚ ਗੱਲ ਕਰਿਆ ਕਰੇ। ਆਪਣੀ ਨਾ ਜਿਹੜੀ ਹਿਸਾਬ ਨਾਲ ਰਹਿਣਾ ਨਾ ਵਧੀਆ ਹੁੰਦਾ ਹੈ। ਇਹ ਨਾ ਹੋਵੇ ਮੇਰਾ ਉਹ ਰੂਪ ਜਿਹੜਾ ਤੂੰ ਵੇਖਿਆ ਉਹ ਵੀ ਵੇਖੇ, ਤੇ ਫਿਰ ਤੁਹਾਨੂੰ ਨਾ ਦੋਵਾਂ ਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ।
ਮੰਮੀ, ਤੁਸੀਂ ਕੋਈ ਗੱਲ ਕੀਤੀ ਹੋਏਗੀ ਫਾਲਤੂ ਤੇ ਉੱਥੋਂ ਮੰਮੀ।
ਹਾਂ, ਬਸ ਇੱਕੋ ਹੀ ਗੱਲ ਰਹਿ ਜਾਂਦੀ ਹੈ, ਮੰਮੀ ਤੁਸੀਂ ਗੱਲ ਕੀਤੀ ਹੋਣੀ, ਮੰਮੀ ਤੁਸੀਂ ਗੱਲ ਕੀਤੀ ਹੋਣੀ। ਕਮਾਲ ਕਰਦੀ ਹੈ ਹਰਪ੍ਰੀਤ, ਹਰ ਗੱਲ ਤੇ ਮੈਂ ਹੀ ਗੱਲ ਕੀਤੀ ਹੁੰਦੀ ਹੈ।
ਚਲੋ ਕੋਈ ਨਹੀਂ। ਹਾਂ, ਮੈਂ ਦੇਖਿਆ ਸੀ, ਫੋਨ ਮੇਰਾ ਘਰ ਹੀ ਰਹਿ ਗਿਆ ਸੀ, ਮੈਂ ਤੁਹਾਡਾ ਲੈ ਗਈ ਸੀ ਛੋਟਾ ਫੋਨ।
ਹਾਂ ਆਹੋ, ਲੈ ਗਈ ਸੀ ਮੇਰਾ ਫੋਨ ਤੇ ਲੱਗ ਗਿਆ ਹੋਣਾ ਪਤਾ ਤੈਨੂੰ। ਇਹ ਸੀਗਾ ਵੀ ਅਰਜਨ ਫੋਨ ਕਰਦਾ, ਕਿੰਨੇ ਕੁ ਕਰਤੇ ਫੋਨ ਉਹਨੇ?
ਉਹ ਤੇ ਪਤਾ ਹੀ ਹੈ ਮੰਮਾ ਹੀ, ਕਿਹੜੇ ਫੋਨ ਤੇ ਕਿੰਨੇ ਕੁ ਫੋਨ ਆਉਂਦੇ ਆ? ਉਹ ਵਾਲਾ ਫੋਨ ਤਾਂ ਤੁਹਾਡੇ ਕੋਲ ਸੀ ਵੱਡਾ, ਉਹ ਤੇ ਕੀਪੈਡ ਵਾਲਾ ਫੋਨ ਮੈਂ ਲੈ ਕੇ ਗਈ ਆ ਵੀ ਚਲੋ ਬੱਚੇ ਨਾਲ ਹੁਣ ਕੀ ਕੀ ਸਾਂਭਾਂਗੀ ਮੈਂ।
ਬੱਚਾ ਤਾਂ ਤੂੰ ਇੱਥੇ ਛੱਡ ਗਈ ਸੀ।
ਉਹ ਬਾਅਦ ਚ ਛ- ਲੈ ਛੱਡ ਗਈ ਸੀ ਨਾ ਮੈਂ, ਬਾਅਦ ਚ ਮੈਂ ਸੋਚਿਆ ਵੀ ਦਵਾਈ ਲੈਣ।
ਹੂੰ ਤੈਨੂੰ ਜਰਾ ਜਿੰਨੀ ਨਹੀਂ ਲੱਥੀ ਚੜੀ ਦੀ ਰਹੀ ਕਿ ਮੈਂ ਬਾਰਾਂ ਵਜੇ ਦੀ ਨਿਕਲੀ ਆ, ਮੈਂ ਟਾਈਮ ਨਾਲ ਘਰ ਪਹੁੰਚ ਜਾਵਾਂ। ਬੱਚਾ ਤੂੰ ਮੇਰੇ ਕੋਲ ਛੱਡ ਗਈ, ਕੀ ਗੱਲ ਬੱਚੇ ਦੀ ਤੈਨੂੰ ਜਰਾ ਜਿੰਨੀ ਪਰਵਾਹ ਨਹੀਂ?
ਤੇ ਮੰਮੀ, ਤੁਸੀਂ ਦਾਦੀ ਜੇ, ਫਿਰ ਕੀ ਹੋ ਗਿਆ? ਪਰਵਾਹ ਕਿਉਂ ਨਹੀਂ ਹੈਗੀ? ਮੈਂ ਕਿਹੜਾ ਕਿਸੇ ਗੁਆਂਢੀ ਗੁਆਂਢੀ ਛੱਡ ਗਈ ਆ? ਤੁਹਾਡਾ ਅੰਸ਼ ਹੈ, ਫਿਰ ਕੀ ਹੋ ਗਿਆ? ਨਾਲ ਮੰਮੀ, ਮੇਰੀ ਗੱਲ ਸੁਣੋ, ਮੈਂ ਸੋਚਿਆ ਸੀ ਚੱਲ ਦਵਾਈ ਲੈਵਾਂ, ਕੱਲ ਦੀ ਮੈਂ ਹਜੇ ਤੱਕ ਦਰਦ ਹੋਣ ਦੀ ਮੈਨੂੰ। ਮੈਂ ਹੁਣ ਤੁਹਾਨੂੰ ਕਹਿ ਆ, ਮੇਰੇ ਨਾਲ ਚੱਲੋ ਡਾਕਟਰ, ਤੁਸੀਂ ਜਾਣਾ ਨਹੀਂ ਤੇ ਕੋਈ ਨਹੀਂ, ਇਹਨੂੰ ਸਾਂਭੋ, ਮੈਂ ਆਨੀ ਆ। ਨਾਲ ਤੇ ਮੇਰੇ ਕੋਲ ਕੱਲ ਦਾ ਸੁਣ ਲਓ ਨਾ, ਤੁਸੀਂ ਕੱਲ ਦਾ ਮੇਰੇ ਕੋਲ ਜਿਹੜਾ ਡਿਟੇਲ ਮੰਗਦੇ ਜੇ, ਲੈ ਲਓ ਨਾ, ਮੈਂ ਕਿੱਥੇ ਗਈ ਕਿੱਥੇ ਨਹੀਂ ਗਈ।
ਤੇ ਫਿਰ ਸ਼ਾਮ ਤੱਕ ਪਹੁੰਚੀ, ਰਾਤ ਤੱਕ। ਹਾਂ ਦੱਸੋ।
ਪਹਿਲਾਂ ਸਵੇਰੇ ਮੈਂ ਗਈ ਡਾਕਟਰ ਕੋਲ, ਡਾਕਟਰ ਮਿਲਿਆ ਨਹੀਂ। ਜਦੋਂ ਮੈਂ ਬਾਜ਼ਾਰ ਗਈ, ਰੌਣਕ ਮੇਲਾ ਵੇਖਿਆ, ਮੈਨੂੰ ਯਾਦ ਆਇਆ ਵੀ ਇਹ ਤੇ ਕਰਵਾ ਚੌਥ ਹੈਗਾ। ਫਿਰ ਮੰਮੀ ਮੈਂ ਥੋੜਾ ਜਿਹਾ ਸਲੂਨ ਹੋ ਆਈ ਤੇ ਥੋੜਾ ਸਮਾਨ।
ਹੂੰ ਦੱਸ ਕੇ ਨਹੀਂ ਜਾਇਆ ਜਾਂਦਾ ਸੀ? ਉਹ ਜਿਹੜਾ ਕੀਪੈਡ ਵਾਲਾ ਲੈ ਕੇ ਗਈ ਸੀਗੀ, ਉਹਦੇ ਤੋਂ ਵੀ ਫੋਨ ਹੁੰਦਾ ਏ, ਬੈਲੈਂਸ ਉਹ 'ਚ ਵੀ ਹੈਗਾ ਏ।
ਚਲੋ ਫਿਰ ਮੈਂ ਬਸ ਥੋੜਾ ਬਹੁਤ ਸਮਾਨ ਲਿਆ ਮੰਮੀ, ਤੇ ਫਿਰ ਮੈਨੂੰ ਸਿਮਰਤ ਦੀ ਯਾਦ ਆ ਗਈ, ਉਧਰੋਂ ਹੀ ਰਸਤੇ ਨਿਕਲਦੀ ਪਈ ਸੀ।
ਚਲੋ ਵਾਹ ਜੀ ਵਾਹ, ਜਿੱਧਰ ਨੂੰ ਮਰਜ਼ੀ ਜੀ ਚ- ਕੀਤਾ ਮੂੰਹ ਚੁੱਕਿਆ ਤੇ ਤੁਰ ਪਏ, ਹਨਾ? ਕੋਈ ਪਰਵਾਹ ਨਹੀਂ ਵੀ ਕੋਈ ਸੱਸ ਨੂੰ ਦੱਸਣਾ ਏ, ਬੱਚੇ ਨੂੰ ਸਾਂਭਣਾ ਏ। ਫੁੱਲ ਭਰ ਬੱਚਾ ਤੇ ਛਾਤੀ ਰੁਕਣੀ ਉਹਦੀ। ਜਦੋਂ ਮਾਂ ਨੇ ਉਹਨੂੰ ਫੜਨਾ ਨਹੀਂ, ਜਿਹਨੂੰ ਆਦਤ ਪਾਈ ਉਹ ਹਰ ਵੇਲੇ ਚੁੱਕ ਕੇ ਰੱਖਣ ਦੀ, ਉਹਨੂੰ ਜਦੋਂ ਚੁੱਕਿਆ ਨਹੀਂ ਤੇ ਉਹਦੀ ਛਾਤੀ ਰੁਕ ਗਈ।
ਤੇ ਕੋਈ ਨਹੀਂ ਮੰਮੀ, ਕਿੰਨੀ ਦੇਰ ਬਾਅਦ ਤੇ ਮਿਲੀ ਆ, ਉਦੋਂ ਵੀ ਸਿਮਰਤ ਆਈ, ਮੈਂ ਮਿਲੀ ਨਹੀਂ ਹੁਣ ਤੇ ਕੋਈ ਨਹੀਂ।
ਤੇ ਉਹਨੂੰ ਫੋਨ ਕਰ ਲੈਂਦੀ ਵੀ ਮੇਰੇ ਕੋਲ ਘਰ ਆ ਜਾ।
ਤੇ ਘੜੀ ਕੀ ਗਈ ਆ, ਉਹਦਾ ਡਰਾਈਵਰ ਛੱਡ ਗਿਆ ਸੀ ਮੈਨੂੰ।
ਕਮਾਲ ਹੈ, ਮਾਵਾਂ ਧੀਆਂ ਕੋਲ ਤਾਂ ਨਾ ਜਵਾਬ ਘੜੇ ਕ- ਪਏ ਹੁੰਦੇ ਆ। ਜਿਹੜੀ ਮਰਜ਼ੀ ਗੱਲ ਕਰ ਲੋ, ਉਸੇ ਵੇਲੇ ਟਕੇ ਦਾ ਜਵਾਬ ਹਾਜ਼ਰ ਹੈ ਨਾ। ਤੇ ਮੈਂ ਵਿਹਲੀ ਨਹੀਂ ਹੈ ਤੇਰੀਆਂ ਗੱਲਾਂ ਸੁਣਨ ਨੂੰ, ਬਕਵਾਸ ਸੁਣਨ ਨੂੰ। ਚਲ ਜਾ, ਮੇਰੇ ਲਈ ਚਾਹ ਪਾਣੀ ਬਣਾ।
ਚਾਹ ਬਣਾ ਦਿੰਨੀ ਮੰਮੀ।
ਆ ਇਹਨੂੰ ਪਾ ਉੱਥੇ ਲੰਮੇ ਬੈੱਡ ਤੇ।
ਪਾ ਦਿੰਨੀ।
ਵਾਵਾ ਸੂਤਰ ਕੀਤੀ ਹੈ ਨਾ, ਵਾਵਾ ਸੈੱਟ ਰਹਿੰਦੀ ਹੈ। ਚਾਰ ਕੀ ਗੱਲਾਂ ਸੁਣਾ ਦੋ ਨਾ, ਸੈੱਟ ਰਹਿੰਦੀ, ਚੁੱਪਚਾਪ ਕੰਮ ਕਰਦੀ ਹੈ। ਨਹੀਂ ਤੇ ਇਹਨਾਂ ਮਾਵਾਂ ਧੀਆਂ ਨੇ ਤਾਂ ਦੁਖੀ ਕਰਤਾ ਸੀ। ਜਦੋਂ ਜੀ ਕੀਤਾ ਮੂੰਹ ਚੁੱਕਿਆ ਬੋਲ ਲਿਆ, ਜਦੋਂ ਜੀ ਕੀਤਾ ਮੂੰਹ ਚੁੱਕਿਆ ਬੋਲ ਲਿਆ।
ਫੇਰ ਪਾ ਦਾਂ।
ਹੁਣ ਵਾਵਾ ਮੈਂ ਵੀ ਸੈੱਟ ਕੀਤੀ ਹੈ, ਲੱਗੀ ਰਹਿ ਕੰਮ।
ਪਾਣੀ ਪੀਓ।
ਹੱਥ ਲਮਕਾਂਦੀ ਆ ਗਈ, ਕੀ ਗੱਲ ਆ?
ਉਹ ਮੰਮੀ, ਚਾਹ ਧਰੀ ਆ ਮੈਂ, ਸਿਮ ਤੇ ਆ, ਮੈਂ ਕਿਹਾ ਫੇਰ ਭੁੱਲ ਨਾ ਜਾਵਾਂ ਮੈਂ।
ਅੱਛਾ ਅੱਛਾ, ਹੁਣ ਕੀ ਚੇਤਾ ਆ ਗਿਆ?
ਉਹ ਮੰਮੀ, ਕੋਈ ਨਾ ਆਏ ਸੀ ਬੰਦੇ ਚਾਰ ਕ ਘਰ।
ਬੰਦੇ?
ਹਾਂਜੀ, ਤੇ ਉਹ ਤੁਹਾਡਾ ਪੁੱਛਦੇ ਸੀ, ਕੋਈ ਪ੍ਰਾਪਰਟੀ ਦੇ ਕਹਿੰਦੇ ਸੀ, ਸਾਡਾ ਪ੍ਰਾਪਰਟੀ ਡੀਲਰ ਨੇ ਸ਼ਾਇਦ ਕੋਈ ਪ੍ਰਾਪਰਟੀ ਦਾ ਕੰਮ ਕਰ, ਤੇ ਤੁਹਾਡੇ ਬਾਰੇ ਪੁੱਛਦੇ ਸੀ।
ਕਿਹੜੇ ਬੰਦੇ?
ਤੇ ਕੀ ਗੱਲ ਮੰਮੀ?
ਮੇਰੇ ਬਾਰੇ
ਹਾਂਜੀ,
ਕੋਈ ਗੱਲ ਨਹੀਂ, ਮੈਂ ਵੇਖ ਲੈਂਦੀ। ਕੁਛ ਹੋਰ ਗੱਲ ਗੱਲ ਤਾਂ ਨਹੀਂ ਕੀਤੀ ਉਹਨਾਂ ਨੇ?
ਨਹੀਂ, ਗੱਲ ਤਾਂ ਕੋਈ ਨਹੀਂ, ਫਿਰ ਮੈਂ ਕਿਹਾ ਹੈਗੇ ਨਹੀਂ ਮੰਮੀ ਘਰ, ਬਾਅਦ ਚ ਆ ਜਾਓ ਤੇ।
ਚਲ ਠੀਕ ਹੈ, ਵਧੀਆ ਕੀਤਾ, ਜਾ ਚਾਹ ਵੇਖ ਤੂੰ।
ਪਰ ਮੰਮੀ ਥੋੜਾ ਦੱਸੋ ਸੀ ਕੌਣ ਸੀ ਉਹ? ਮੈਂ ਵੀ ਘਰ ਦੀ ਮੈਂਬਰ ਹਾਂ ਆਖਿਰ। ਕੌਣ ਸੀ ਉਹ, ਕੀ ਕਰਨ ਆਏ ਸੀ?
ਜ਼ਰੂਰੀ ਹੈ ਦੱਸਣਾ ਤੈਨੂੰ?
ਨਹੀਂ, ਜ਼ਰੂਰੀ ਤੇ ਨਹੀਂ, ਪਰ ਮੈਂ ਕਿਹਾ ਪ੍ਰਾਪਰਟੀ ਵਾਲੇ ਕੋਈ ਪ੍ਰਾਪਰਟੀ ਖਰੀਦਣ ਲੱਗੇ ਜੇ ਜਾਂ ਵੇਚਣ ਲੱਗੇ ਜੇ? ਕਿ ਵੇਚਣ ਲੱਗੇ ਹੋਣੇ ਤੁਸੀਂ ਬਾਹਰ ਜਾਣ ਵਾਸਤੇ, ਹੈ ਨਾ ਮੰਮੀ?
ਲੱਗ ਜੂ ਪਤਾ। ਅੱਛਾ, ਐਡੀ ਤੂੰ ਮਹਾਰਾਣੀ ਹੈ ਨਾ, ਤੇਰੇ ਲਈ ਮੈਂ ਆਪਣੀ ਪ੍ਰਾਪਰਟੀ ਵੇਚੂ?
ਹੈ ਨਾ?
ਹੱਦ ਹੋ ਗਈ ਹੈ। ਚੱਲ ਜਾ, ਆਪਣਾ ਕੰਮ ਕਰ।
ਮੰਮੀ, ਮੈਨੂੰ ਪਤਾ ਤੁਸੀਂ ਮੇਰੇ ਨਾਲ ਗੁੱਸਾ ਜੇ, ਤੁਸੀਂ ਚੰਗੇ ਵੀ ਬੜੇ ਜੇ, ਮੈਨੂੰ ਬੜਾ ਪਿਆਰ ਕੀਤਾ ਵਾ। ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਘਰ 'ਚ ਰਹਿ ਲਾਂਗੀ। ਅੱਜ ਮੈਨੂੰ ਫੋਨ ਨਾ ਕਰੇ ਕੋਈ ਨਹੀਂ, ਕਦੀ ਕਰ ਲਿਆ ਕਰੇ। ਤੇ ਜਾਣਾ ਤੇ ਆਪਾਂ ਇਕੱਠੇ ਹੀ ਆ ਨਾ ਅਮਰੀਕਾ, ਇੱਕ ਦਿਨ ਜਾਵਾਂਗੇ ਨਾ ਮੰਮੀ?
ਸੋਚਾਂਗੇ, ਆਪਣੀ ਨਾ ਲਿਮਟ 'ਚ ਰਹਿ। ਚੱਲ ਜਾ, ਰਸੋਈ 'ਚ ਕੰਮ ਕਰ, ਜਿੱਥੇ ਤੇਰੀ ਜਗ੍ਹਾ ਨਾ, ਚੱਲ ਪਹੁੰਚ।
ਮੰਮੀ ਕੁਝ ਦੱਸਦੀ ਕਿਉਂ ਨਹੀਂ ਪਏ ਮੈਨੂੰ? ਮੈਂ ਤਾਂ ਪਿਆਰ ਨਾਲ ਟੋਕ ਕੇ ਵੇਖਿਆ ਮੰਮੀ ਨੂੰ, ਮੰਮੀ ਤਾਂ ਕੋਈ ਹੱਥ ਪੱਲਾ ਹੀ ਨਹੀਂ ਫੜਾਉਣ ਦੇ। ਪਰ ਕੀ ਕਾਰਨ ਹੋ ਸਕਦਾ ਜਿਹੜੇ ਪ੍ਰਾਪਰਟੀ ਵਾਲੇ ਆਏ ਆ? ਉਹਨਾਂ ਦਾ ਤੇ ਕੰਮ ਇਹੀ ਹੁੰਦਾ ਹੈ, ਜਾਂ ਖਰੀਦੋ ਤੇ ਜਾਂ ਵੇਚੋ। ਖਰੀਦ ਖਰੀਦ ਤੇ ਨਹੀਂ ਸਕਦੇ ਹੋਣੇ ਆ ਕੁਛ, ਹੱਥ ਤੰਗ ਚੱਲਦਾ ਪਿਆ ਇਹਨਾਂ ਦਾ। ਤੇ ਵੇਚਣ ਦਾ, ਜੇ ਵੇਚਣਗੇ ਤੇ ਬਾਹਰ ਜਾਣ ਵਾਸਤੇ ਵੇਚਦੇ ਹੋਣੇ ਆ। ਪਤਾ ਨਹੀਂ, ਸਮਝ ਨਹੀਂ ਆ ਰਹੀ ਕੁਛ। ਇੰਨੀ ਥੋੜੀ ਮੈਂ ਗਈ ਗੁਜ਼ਰੀ ਆ ਕਿ ਮੈਨੂੰ ਕੋਈ ਕਾਰਨ ਨਹੀਂ ਦੱਸਦੇ ਪਏ। ਪਤਾ ਲਾਣਾ ਪੈਣਾ ਹੈ, ਪਰ ਕਿੱਦਾਂ? ਮੈਨੂੰ ਨਾ ਘਬਰਾਹਟ ਹੁੰਦੀ ਹੈ ਕਿਤੇ ਕੁਛ ਗਲਤ ਨਾ ਹੁੰਦਾ ਹੋਵੇ। ਮੈਂ ਮੰਮੀ ਨੂੰ ਫੋਨ ਕਰਾਂ, ਮੰਮੀ ਨਾਲ ਗੱਲ ਕਰਾਂ ਜਾਂ ਮਿਲ ਕੇ ਜਾਂ ਫੋਨ ਕਰਾਂ ਮੰਮੀ ਨੂੰ। ਤੇ ਮੰਮੀ ਨੇ ਕਹਿਣਾ ਕੁੱਤੀਏ ਹਰਾਮਜ਼ਾਦੀਏ, ਤੂੰ ਮੈਨੂੰ ਦੱਸਦੀ ਨਹੀਂ, ਫਿਰ ਬਾਅਦ ਚ ਮੈਂ ਹੀ ਫਸਦੀ ਆ। ਮੰਮੀ ਨਾਲ ਗੱਲ ਕਰਦੀ ਹਾਂ ਮੈਂ, ਮੰਮੀ ਦੱਸਣਗੇ ਕੀ ਹੋ ਸਕਦਾ।
ਕਿੱਡੀ ਸੂਹਾਂ ਲੈਂਦੀ ਹੈ, ਦਵਾਂ ਮੈਂ ਇਹਨੂੰ ਸੂਹਾਂ? ਇਹਨਾਂ ਨੂੰ ਵੀ ਬੇਵਕੂਫਾਂ ਨੂੰ ਮੈਂ ਕਿਹਾ ਸੀਗਾ ਪ੍ਰਾਪਰਟੀ ਵਾਲਿਆਂ ਨੂੰ ਕਿ ਹਫਤਾ ਇੱਕ ਦਿਓ ਮੈਨੂੰ, ਮੈਂ ਚਲੀ ਜਾਣਾ ਏ, ਮੈਂ ਉਦੋਂ ਤੁਸੀਂ ਕਰ ਲਿਓ ਜੋ ਵੀ ਕਰਨਾ ਹੋਏਗਾ, ਕਬਜ਼ਾ ਕਰ ਲਿਓ। ਪਰ ਇਹਨਾਂ ਨੂੰ ਸਬਰ ਹੀ ਨਹੀਂ ਹੈਗਾ। ਮੈਂ ਫੋਨ ਕਰਕੇ ਕਹਿੰਨੀ ਆ, ਕਿਤੇ ਐਵੇਂ ਬਾਅਦ ਚ ਹਰਪ੍ਰੀਤ ਨੇ ਕਿਤੇ ਆਪਣੀ ਮਾਂ ਨੂੰ ਦੱਸਤਾ ਤੇ ਪੰਗਾ ਨਾ ਪੈ ਜਾਵੇ ਮੇਰੇ ਲਈ, ਬਾਅਦ ਚ ਖਲਾਰਾ ਸਾਂਭਿਆ ਨਹੀਂ ਜਾਣਾ ਮੇਰੇ ਤੋਂ। ਇਹਦੇ ਨਾਲੋਂ ਚੰਗਾ ਏ ਕਿ ਮੈਂ ਪਹਿਲੇ ਨਾ ਪਹਿਲੇ ਮੁ- ਉਹਨਾਂ ਨੂੰ ਮੁੰਡਿਆਂ ਨੂੰ ਫੋਨ ਕਰਦੀ ਹਾਂ, ਉਸ ਤੋਂ ਬਾਅਦ ਮੈਂ ਕਰਦੀ ਹਾਂ ਗੱਲ ਹਰਪ੍ਰੀਤ ਨਾਲ ਪਿਆਰ ਨਾਲ, ਵੀ ਮਾਂ ਆਪਣੀ ਨੂੰ ਨਾ ਦੱਸੇ ਕੁਛ ਵੀ, ਨਹੀਂ ਤੇ ਬਹੁਤ ਔਖਾ ਹੋ ਜਾ।
ਹਰਪ੍ਰੀਤ,
ਮੰਮਾ।
ਠੀਕ ਹੈ ਤੂੰ?
ਹਾਂ, ਤੁਸੀਂ ਸੁਣਾਓ?
ਬਸ ਵਧੀਆ। ਮੈਂ ਤੇ ਕੱਲ ਵੀ ਆਈ ਸੀ ਕਮਲੀਏ, ਤੂੰ ਮਿਲੀ ਨਹੀਂ।
ਉਹ ਦੱਸਦੀ ਮੰਮੀ, ਮੈਂ ਉੱਧਰ ਗਈ ਸੀ ਕਿਤੇ ਤੇ ਮੈਂ ਨਾ ਤੁਹਾਨੂੰ ਫੋਨ ਕਰਨ ਹੀ ਲੱਗੀ ਸੀ ਹੁਣੇ ਹੀ ਆ, ਬਸ ਹੈਂਡ ਵਾਸ਼ ਹੋ ਕਰਕੇ।
ਚੱਲ ਠੀਕ ਹੈ, ਚੱਲ ਠੀਕ ਹੈ, ਪਾਣੀ ਪਿਆ ਮੈਨੂੰ ਫਟਾਫਟ।
ਹਾਂ ਹਾਂ, ਬੈਠੋ ਤੁਸੀਂ, ਆਓ ਮੰਮਾ, ਬਹਿ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ, ਆ ਜਾਓ, ਬੈਠੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ ਜੀ।
ਮੇਰੇ ਹਾਲਾਂ ਨੂੰ ਕੀ ਹੋਣਾ, ਜਿੱਦਾਂ ਦੇ ਕੱਲ ਸੀ ਉਹਦੇ ਨਾਲੋਂ ਅੱਜ ਵਧੀਆ।
ਲੈ, ਬੰਦਾ ਤੇ ਦੋ ਘੰਟਿਆਂ ਬਾਅਦ ਵੀ ਕਿਸੇ ਨੂੰ ਮਿਲੇ ਨਾ ਤਾਂ ਉਹਦਾ ਦੁੱਖ ਸੁੱਖ, ਉਹਦਾ ਹਾਲ ਚਾਲ ਤੇ ਪੁੱਛ ਹੀ ਲੈਂਦਾ ਵੈ, ਤੇ ਇਹਦੇ 'ਚ ਮੈਂ ਮਾੜਾ ਕੀ ਕੀਤਾ?
ਨਹੀਂ ਭੈਣ ਜੀ, ਤੁਸੀਂ ਕੱਲ ਆਏ ਸੀ ਹੱਲੇ, ਅੱਜ ਫੇਰ ਸਾਡਾ ਥੜਾ ਨੀਵਾਂ ਕਰਨ ਆ ਗਏ।
ਇੰਨਾ ਵੀ ਭੈਣ ਜੀ ਮੇਰਾ ਵਜਨ ਨਹੀਂ ਜਿੰਨਾ ਤੁਸੀਂ ਕਹਿ ਦਿੱਤਾ ਵਾ ਕਿ ਮੇਰਾ ਪੈਰ ਧਰਿਆ ਹੀ ਥੜਾ ਤੁਹਾਡਾ ਨੀਵਾਂ ਪੈ ਜਾਏਗਾ।
ਧੀਆਂ ਦੇ ਘਰ ਰੋਜ਼-ਰੋਜ਼ ਆਂਦੇ ਚੰਗੇ ਲੱਗੀਦਾ?
ਤੇ ਕੋਈ ਗੱਲ ਨਹੀਂ ਭੈਣ ਜੀ, ਧੀ ਦੇ ਕੇ ਪੁੱਤ ਹੀ ਸਹੇੜੀ ਦੇ ਨੇ, ਇਹ ਪੁੱਤ ਦਾ ਘਰ ਨਹੀਂ। ਨਾਲ ਮੈਂ ਅੱਛਾ, ਇਹੀ ਤੇ ਗੱਲ ਹੈ, ਇਹੀ ਤੇ ਗੱਲ ਹੈ।
ਪੁੱਤ ਨੇ ਤਾਂ ਥੜਾ ਨੀਵਾਂ ਨਹੀਂ ਕੀਤਾ, ਜਾਂ ਮੈਂ ਤਾਂ ਨਹੀਂ ਕੀਤਾ।
ਲਓ ਮੰਮੀ, ਪਾਣੀ ਪੀਓ।
ਵੇਖਿਆ, ਮਾਂ ਲਈ ਉਹ ਬਿਨਾਂ ਮੰਗੇ ਪਾਣੀ ਆ ਗਿਆ। ਤੇ ਮੈਂ ਕਿੰਨੀ ਵਾਰੀ ਆਵਾਜ਼ ਦਿੱਤੀ ਕਿ ਹਰਪ੍ਰੀਤ ਪਾਣੀ ਲੈ ਕੇ ਆ। ਮੈਂ ਭੈਣ ਜੀ ਗਈ ਸੀ ਬਾਜ਼ਾਰ, ਹੈਂ, ਤੇ ਆ ਕੇ ਚਾਰ ਵਾਰੀ ਪਾਣੀ ਮੰਗਿਆ ਤੇ ਇਹਨੇ ਪਾਣੀ ਦਿੱਤਾ।
ਭੈਣ ਜੀ, ਮੈਂ ਬੂਹੇ 'ਚ ਹੀ ਉਹਦੇ ਕੋਲ ਪਾਣੀ ਮੰਗ ਲਿਆ, ਕਿਉਂਕਿ ਅੱਜ ਗੱਡੀ ਨਾ ਤੁਹਾਡੇ ਇੱਧਰ ਅੰਦਰ ਨਹੀਂ ਆਈ, ਬਹੁਤ ਗੱਡੀਆਂ ਬਾਜ਼ਾਰ 'ਚ ਤੁਹਾਡੇ ਲੱਗੀਆਂ, ਤੇ ਮੈਂ ਤੁਰਦੀ ਤੁਰਦੀ ਆਈ, ਹੱਫੀ ਤੇ ਪਈ ਸਾਂ, ਮੈਂ ਪਾਣੀ ਮੰਗ ਲਿਆ, ਲੈ ਆਈ।
ਹਮ।
ਕੀ ਪਤਾ ਮੇਰੇ ਆਇਆ ਵੀ ਦਸ ਮਿੰਟ ਬਹਿ ਕੇ ਮੈਨੂੰ ਪਾਣੀ ਪਿਆਂਦੀ। ਨਾਲ ਇੰਨਾ ਵੀ ਤਾਨਾ ਮੈਨਾ ਕਾਹਦਾ ਦੇਣ ਹੋਇਆ? ਆਪਣੇ ਘਰ 'ਚ ਤੁਸੀਂ ਪ੍ਰਾਹੁਣੇ ਹੋ, ਆਪ ਅੱਗੇ ਹੋ ਕੇ ਪਾਣੀ ਫੜ ਲਓ ਤੇ ਪੀ ਲਓ।
ਜਦੋਂ ਬਾਹਰੋਂ ਆਇਆ ਹੁੰਦਾ, ਤੁਸੀਂ ਵੀ ਹਫੇ ਆਏ ਸੀ ਨਾ, ਮੈਂ ਵੀ ਬਾਹਰੋਂ ਹੀ ਆਈ ਸੀ ਭੈਣ ਜੀ।
ਭੈਣ ਜੀ, ਸਿੱਧੀ ਜੀ ਗੱਲ ਹੈ, ਤੁਹਾਡੇ ਚੌਂਕੇ 'ਚ ਮੈਂ ਨਹੀਂ ਸਿੱਧਾ ਵੜ ਸਕਦੀ ਤੇ ਨਾ ਮੇਰੇ ਘਰ ਆਏ ਤੁਸੀਂ ਚੌਂਕੇ 'ਚ ਸਿੱਧਾ ਵੜ ਸਕਦੇ ਹੋ, ਲੇਕਿਨ ਅਸੀਂ ਆਪੋ ਆਪਣੀ ਥਾਈ ਹੋਈ ਹੈ ਨਾ ਆਪਣੇ ਘਰ 'ਚ, ਤੇ ਚੌਂਕੇ 'ਚ ਜਾਣ ਲਈ ਨਾ ਪਰਮਿਸ਼ਨ ਨਹੀਂ ਕਿਸੇ ਦੀ ਲੈ ਸਕਦੇ। ਮੁੱਕਦੀ ਗੱਲ।
ਮੰਮੀ, ਪਾਣੀ ਤਾਂ ਪੀ ਲੈਣਾ ਸੀ।
ਬਸ ਪੁੱਤ, ਕੋਈ ਗੱਲ ਨਹੀਂ, ਪੀ ਲਿਆ ਪਾਣੀ।
ਕਿਵੇਂ ਆਨੇ ਹੋਏ ਅੱਜ ਫਿਰ?
ਆ ਗੁੱਡੀ ਦੇ ਕੱਪੜੇ ਲੈ ਕੇ ਆਈ ਆ।
ਤੇ
ਸਰਦੀਆਂ ਦੇ ਕੱਪੜੇ ਪੁੱਤ ਮੈਂ ਦਿੱਤੇ ਨਹੀਂ ਸੀ, ਸਵੈਟਰ ਬੰਨੇ ਦਿੱਤੇ ਹੋਏ ਸੀ ਪੰਜ ਸੈੱਟ, ਲਾਲ, ਕਾਲਾ, ਚਿੱਟਾ, ਨੀਲਾ, ਪੀਲਾ, ਸਾਰੇ ਤੇਰੇ ਫੇਵਰੇਟ ਰੰਗ ਹੈ।
ਅੱਛਾ,
ਕੁੜੀ ਵੀ ਪਾਏਗੀ ਨਾ, ਬੜੀ ਸੋਹਣੀ ਲੱਗੇਗੀ।
ਠੀਕ ਆ ਮੰਮੀ।
ਮੌਸਮ ਨਾ ਬਦਲਦਾ ਪਿਆ ਵੈ।
ਤੇ ਆਪਣੇ ਪੁੱਤ ਨੂੰ ਇਹ ਪੁੱਛ ਲਿਆ ਜੇ ਕੱਲ ਕਿੱਥੇ ਸੀ ਸਾਰਾ ਦਿਨ?
ਲੱਗ ਗਿਆ ਭੈਣ ਜੀ ਮੈਨੂੰ ਪਤਾ, ਮੈਨੂੰ ਫੋਨ ਆ ਗਿਆ ਸੀ ਅੱਜ ਹੀ, ਸਿਮਰਤ ਵੱਲ ਗਈ ਸੀ।
ਹੂੰ। ਕਿਹਦਾ ਕਿਹਦਾ ਫੋਨ ਆਇਆ ਸੀ?
ਸਿਮਰਤ ਦਾ ਆਇਆ ਸੀ ਤੇ ਉਹਦੀ ਸੱਸ ਦਾ ਫੋਨ ਆਇਆ ਸੀ ਕਿ ਹਰਪ੍ਰੀਤ ਕੱਲੀ ਆਈ ਸੀ, ਕੁੜੀ ਨਹੀਂ ਲੈ ਕੇ ਆਈ ਤੇ ਨਾ ਉਹਦੀ ਸੱਸ ਆਈ, ਤੇ ਤੁਸੀਂ ਵੀ ਆ ਜਾਂਦੇ।
ਅੱਛਾ, ਉਹਨਾਂ ਨੇ ਜਰਾ ਨਹੀਂ ਟੋਕਿਆ ਕਿ ਕੁੜੀ ਤੋਂ ਬਿਨਾਂ ਕਿਵੇਂ ਆ ਗਈ ਤੂੰ?
ਇਹ ਚ ਕਿਹੜੀ ਗੱਲ ਹੈ ਭੈਣ ਜੀ ਟੋਕਣ ਵਾਲੀ? ਦੱਸੋ ਹੁਣ, ਜਦੋਂ ਇਹ ਮੇਰੇ ਕੋਲ ਤਿੰਨ ਮਹੀਨੇ ਰਹੀ ਹੈ, ਮੈਂ ਕਿਤੇ ਵੀ ਆਂਦੀ ਜਾਂਦੀ ਰਹੀ ਹਾਂ, ਘਰ ਕੱਲੀ ਰਹਿੰਦੀ, ਮੈਂ ਕੁੜੀ ਲੈ ਕੇ ਚਲ ਜਾਂਦੀ ਸਾਂ ਕਿਤੇ ਦਵਾਈ ਲਿਆਣਾ, ਕੋਈ ਕੁਝ ਕਰਨਾ, ਤੇ ਕਿਸੇ ਵੇਲੇ ਇਹ ਕਿਤੇ ਚਲ ਜਾਂਦੀ ਸੀ, ਮੈਂ ਕੁੜੀ ਘਰ ਸਾਂਭ ਲੈਂਦੀ ਸੀ। ਇਹ ਤਾਂ ਗੱਲ ਤੁਸੀਂ ਗਲਤ ਕਰ ਗਏ ਭੈਣ ਜੀ, ਇਹ ਗੱਲ ਦਾ ਤੇ ਕਹਵਾ ਨਾ ਭੋਰਾ ਮਤਲਬ ਨਹੀਂ ਜੇ ਬੰਦਾ।
ਹੂੰ।
ਨਾਲ ਕੁੜੀ ਗਵਾਂਢੀਆਂ ਘਰ ਨਹੀਂ ਛੱਡ ਕੇ ਗਈ ਜਾਂ ਕਿਰਾਏਦਾਰਾਂ ਦੇ ਘਰ, ਦਾਦੀ ਘਰ। ਉਹ ਧੀ ਪੁੱਤ ਤਾਂ ਪਰਦੇਸਾਂ ਨੂੰ ਚਲ ਜਾਂਦੇ ਨੇ, ਪੋਤਰਾ ਪੋਤਰੀਆਂ ਦਾਦਾ ਦਾਦੀ ਪਾਲਦੇ ਨੇ, ਨਾਨਾ ਨਾਨੀ ਪਾਲਦੇ ਨੇ। ਕਿਤੇ ਸੁੱਖ ਇਹੋ ਜਿਹਾ ਲੈਣ ਵਾਸਤੇ ਨਾ ਬਹਿ ਜਾਓ।
ਉਹ ਬੱਸ ਕਰੋ ਭੈਣ ਜੀ, ਬੱਸ ਕਰੋ, ਹੱਦ ਹੀ ਹੋ ਗਈ ਤੁਹਾਡੇ ਵਾਲੀ। ਜੈਸੀ ਧੀ ਵੈਸੀ ਮਾਂ, ਜੈਸੀ ਮਾਂ ਵੈਸੀ ਧੀ।
ਸਹੀ ਕਿਹਾ ਜੇ, ਮਾਵਾਂ ਧੀਆਂ ਇੱਕ ਜੀਆਂ।
ਹਾਂ, ਕਿਤੇ ਜ਼ਬਾਨ ਤੋਬਾ ਹੀ ਰੱਬ ਦੀ। ਮੈਂ ਮੇਰੇ ਤਾਂ ਸਿਰ ਦਰਦ ਹੋਣ ਲੱਗ ਜਾਂਦਾ ਜਦੋਂ ਵੀ ਇਹਦੇ ਨਾਲ ਬਹਿ ਜਾਵਾਂ ਤਾਂ ਇਹਨੇ ਗੱਲਾਂ ਤੇ ਗੱਲਾਂ, ਗੱਲਾਂ ਤੇ ਗੱਲਾਂ ਇਹੋ ਜਿਹੀਆਂ ਸੁਣਾਉਣੀਆਂ ਨੇ ਨਾ ਜਿਹੜੀਆਂ ਸਹਿਣ ਨਹੀਂ ਹੁੰਦੀਆਂ। ਤੇ ਜੇ ਤੁਸੀਂ ਆ ਜਾਓ ਤੇ ਤੁਸੀਂ ਇਹੋ ਕੁਛ।
ਤੇ ਤੁਸੀਂ ਤੁਸੀਂ ਵੀ ਤਾਂ ਆਪਣੇ ਪੁੱਤ ਵਰਗੇ ਹੀ ਜੇ। ਉਹਦਾ ਸ਼ਕਲ ਵਿਖਾਣ ਹੋ ਗਿਆ, ਆਵਾਜ਼ ਸੁਣਾਏ ਹੋ ਗਿਆ, ਤੇ ਤੁਸੀਂ ਤੁਸੀਂ ਤੇ ਥੜਾ ਛੱਡਣੋਂ ਸਾਡਾ ਗਏ। ਮੱਲੇ ਵਾਲੇ ਵੀ ਪੁੱਛਦੇ ਨੇ, ਕੁੜੀ ਕਿੱਥੇ ਵਿਆਹਤੀ ਜੇ, ਕਿਸੇ ਨਾਗਾਲੈਂਡ 'ਚ ਵਿਆਹਤੀ ਐ?
ਹੂੰ
ਆਉਣ ਲੱਗੇ ਵੀ ਪਤਾ ਲੱਗਦਾ ਵੈ ਕਿ ਆਈ ਨਹੀਂ ਨੇਰੇ ਪਏ ਕਿਤੇ।
ਤੇ ਜਦੋਂ ਮਹੀਨਾ ਡੇਢ ਮਹੀਨਾ ਲਾਇਆ, ਉਦੋਂ ਵੀ ਤੁਹਾਨੂੰ ਆਹ ਗਲੀ ਗਵਾਂਢ ਨੇ ਕਹਿਣਾ ਸ਼ੁਰੂ ਕਰਤਾ ਸੀ।
ਤੇ ਤੈਨੂੰ
ਹੁਣ ਨਹੀਂ ਗਈ ਤੇ ਹੁਣ ਵੀ ਤੁਹਾਨੂੰ ਕਹਿਣਾ ਸ਼ੁਰੂ ਕਰਤਾ।
ਮੈਂ ਨਾ ਤਿੰਨ ਮਹੀਨੇ ਪਹਿਲੀ ਗੱਲ ਕੀਤੀ ਹੈ ਤੇ ਉਦੋਂ ਵੀ ਕੀਤੀ ਸੀ ਜਦੋਂ ਇਹਦਾ ਵਿਆਹ ਆਇਆ ਜੇ।
ਹੂੰ।
ਲੋਕਾਂ ਨੇ ਮੈਨੂੰ ਬੜੀਆਂ ਛਿੱਬੀਆਂ ਦਿੱਤੀਆਂ ਨੇ, ਪਰ ਮੈਂ ਚੁੱਪ ਕਰਕੇ ਨਾ ਝੋਲੀ 'ਚ ਵਲੇਟ ਲਈ ਹੈ।
ਗਿਆ ਤਾਂ ਸੀ ਅਰਜਨ ਇਹਦੇ ਕੋਲ ਜਦੋਂ ਵੀ ਗਈ ਹੈ।
ਆਈ ਭੈਣ ਜੀ, ਆਏ। ਤੁਸੀਂ ਜਿੱਤੇ, ਅਸੀਂ ਵਹਿ ਹਾਰੇ।
ਹੂੰ ਹੂੰ
ਠੀਕ ਹੈ, ਤੈਨੂੰ ਕੀ ਗੱਲ?
ਛੱਡੋ ਮੰਮੀ।
ਇੱਧਰ ਆ ਕੇ ਬਹਿ ਮੇਰੇ ਕੋਲ, ਆ ਮੇਰੇ ਕੋਲ।
ਕੁਛ ਨਹੀਂ, ਤੁਸੀਂ ਅੱਛਾ ਉਹਦੇ ਵਾਸਤੇ, ਬੇਟੀ ਵਾਸਤੇ ਕੱਪੜੇ ਲਿਆਏ ਸੀ?
ਹਾਂ, ਤੇ ਤੈਨੂੰ ਕੀ ਗੱਲ ਹੈ? ਹੱਥੀ ਖੰਨੀ ਬੜੀ ਬੁੱਚੀ ਜੀ ਬਣੀ, ਨਿੱਕੀਆਂ ਜਿਹੀਆਂ ਛੁੱਛੀਆਂ ਜਿਹੀਆਂ ਵਾਲੀਆਂ ਪਾਈਆਂ, ਜਿਵੇਂ ਕੁਆਰੀ ਜੀ ਹੁੰਨੀ ਹੈ। ਨਾ ਮੰਗਲ ਸੂਤਰ, ਨਾ ਚੈਨ, ਨਾ ਕੋਈ ਕਿੱਟੀ ਸੈੱਟ, ਨਾ ਕੋਈ ਮੁੰਦਰੀ, ਨਾ ਪੰਜੇਬਾਂ। ਆ ਕਿੱਦਾਂ ਦਾ ਸੂਟ ਪਾਇਆ ਫਿੱਕਾ ਜਿਹਾ, ਅਜੀਬ ਜਿਹਾ। ਭੈਣ ਜੀ, ਕੀ ਗੱਲ ਹੈ? ਏਦਾਂ ਦੇ ਕੱਪੜੇ ਪਾਉਂਦੇ ਸੀ? ਆਪਣਾ ਵੇਖੋ, ਲੱਗਦਾ ਅੱਜ ਹੀ ਸਵਾ ਕੇ ਪਾਇਆ ਹੋਵੇ। ਤੇ ਕੁੜੀ ਕੁੜੀ ਨੂੰ ਕੀ ਕੀਤਾ ਜੇ?
ਬਾਜ਼ਾਰ ਜਾਣ ਬਾਹਰ ਜਾਂਦਾ ਨਾ ਜਦੋਂ ਬੰਦਾ, ਉਦੋਂ ਕੱਪੜੇ ਹੋਰ ਹੁੰਦੇ ਆ, ਤੇ ਜਦੋਂ ਘਰ ਰਹੀਦਾ ਨਾ ਉਦੋਂ ਕੱਪੜੇ ਹੋਰ ਹੁੰਦੇ ਆ।
ਹਾਂਜੀ, ਮੈਂ ਕਹਿੰਨੀ ਆ
ਬੱਚੇ ਨਾਲ ਤਾਂ ਚਾਰ ਵਾਰੀ ਦਿਨ ਚ ਕੱਪੜੇ ਬਦਲਨੇ ਪੈ ਜਾਂਦੇ, ਕਿਸੇ ਵੇਲੇ ਬਾਥਰੂਮ ਕਰਦੇ, ਪੋਟੀ ਕਰਦੇ।
ਹਾਂਜੀ ਮੰਮੀ, ਹੁਣ ਬੱਚੇ ਨਾਲ ਕੀ ਲਾਣਾ ਪਾਣਾ।
ਪੁੱਤ, ਅਸੀਂ ਵੀ ਤੈਨੂੰ ਪਾਲਿਆ, ਉਹਨਾਂ ਨੇ ਵੀ ਆਪਣਾ ਮੁੰਡਾ ਪਾਲਿਆ, ਪਰ ਆਪਾਂ ਨਾ ਆਪਣੇ ਲਾਣ ਪਾਣ ਦੇ ਵਿੱਚ ਨਾ ਕੋਈ ਕਮੀ ਪੇਸ਼ੀ ਨਹੀਂ ਸੀ ਆਉਣ ਦਿੱਤੀ। ਆਪਣੇ ਲਾਣ ਪਾਣ ਤੋਂ ਹੀ ਆਪਣੇ ਖਨਵਾਦੇ ਦਾ ਪਤਾ ਲੱਗ ਜਾਂਦਾ ਵੈ, ਆਪਣੇ ਪਹਿਰਾਵੇ ਤੋਂ ਪਤਾ ਲੱਗ ਜਾਂਦਾ। ਪੁੱਤ, ਤੇਰੇ ਚਿਹਰੇ ਦੀ ਤੇ ਰੌਣਕ ਤਾਂ ਉੱਡੀ ਉੱਡੀ ਸੀ, ਹੁਣ ਕੱਪੜਿਆਂ ਦਾ ਰੰਗ ਵੀ ਉੱਡ ਗਿਆ ਵੈ। ਇਹ ਕੀ ਹੋਣ ਦਿਆ ਵੈ? ਭੈਣ ਜੀ, ਕਿਤੇ ਤਾਂ ਕਹਿਰ ਬੰਦ ਕਰ ਦੋ। ਆ ਮੈਂ ਤੁਹਾਡੇ ਅੱਗੇ ਹੱਥ ਜੋੜ ਲੈਣੀ, ਜੇ ਕਹਿੰਦੇ ਹੋ ਤੇ ਮਾਫੀ ਮੰਗ ਲੈਣੀ ਕਿਸੇ ਗੱਲ ਦੀ, ਪਰ ਮੇਰੀ ਧੀ ਨੂੰ ਇੰਨਾ ਸਤਾਵਾ ਨਾ ਦਿਓ। ਮੇਰੇ ਕੋਲ ਬਰਦਾਸ਼ਤ ਨਹੀਂ ਜੇ ਹੋਣ ਦਿਆ। ਤੁਸੀਂ ਵੀ ਮਾਂ ਹੋ ਨਾ, ਮੈਂ ਵੀ ਮਾਂ ਵਾਂ, ਮੇਰੇ ਕੋਲ ਨਹੀਂ ਜੇ ਬਰਦਾਸ਼ਤ ਹੁੰਦਾ।
ਮੈਂ ਉਹਨੂੰ ਕੀ ਕਿਹਾ?
ਭੈਣ ਜੀ, ਤੁਸੀਂ ਆਹ ਵੇਖੋ, ਆਹ ਵੇਖੋ ਕੁੜੀ ਦੀ ਹਾਲਤ ਕੀ ਹੋ ਗਈ ਹੈ। ਮੈਂ ਕੱਲ ਵੀ ਤੁਹਾਡੇ ਨਾਲ ਗੱਲ ਕਰਕੇ ਗਈ ਪੁੱਤ, ਇਹਨਾਂ ਨਾਲ ਗੱਲ ਕੀਤੀ, ਜੇ ਤੇਰੇ ਕਾਗਜ਼ ਲਾ ਕੇ ਜਲਦੀ ਕੰਮ ਹੁੰਦਾ ਹੈ, ਤੇ ਮੈਂ ਕਿਤੋਂ ਵੀ ਕਰਕੇ ਨਾ ਦਸ ਪੰਦਰਾਂ ਵੀਹ ਲੱਖ ਰੁਪਇਆ ਮੈਂ ਫੇਰ ਕਰ ਦੇਣੀ ਹੋਰ। ਪਰ ਭੈਣ ਜੀ, ਭਾਵੇਂ ਤੁਸੀਂ ਵੀ ਨਾਲ ਚੱਲ ਜਾਓ, ਮੀਆਂ ਬੀਬੀ ਨੂੰ ਇੱਕ ਕਰੋ।
ਜਾਏਗੀ ਤਾਂ ਉਦੋਂ ਹੀ, ਮੈਂ ਕੱਲ ਵੀ ਇਹ ਲਾਈਨ ਕਹੀ ਸੀ, ਜਾਏਗੀ ਉਦੋਂ ਹੀ ਜਦੋਂ ਮੈਂ ਜਾਊਂਗੀ।
ਤੇ ਜਾਓ ਭੈਣ ਜੀ, ਤੁਸੀਂ ਵੀ ਜਾਓ, ਮੈਂ ਕਦ ਮਨਾ ਕੀਤਾ ਵੈ?
ਹਾਂ, ਤੇ ਪੈਸੇ ਤਾਂ ਮੈਂ ਮੰਗੇ ਹੀ ਨਹੀਂ ਤੁਹਾਡੇ ਤੋਂ।
ਮੰਗੇ ਤੇ ਭੈਣ ਜੀ ਤੁਸੀਂ ਉਦੋਂ ਵੀ ਨਾ ਸੀ ਜਦੋਂ ਮੈਂ ਲੈ ਕੇ ਆਈ ਸਾਂ ਚੱਲ ਕੇ, ਤੇ ਕੰਮ ਉਦੋਂ ਵੀ ਨਾ ਇਹਦੇ ਕੁੜੀ ਦੇ ਆਏ ਜਦੋਂ ਦਿੱਤੇ ਸੀ ਮੈਂ ਇਹਦੇ ਕੰਮ ਵਾਸਤੇ।
ਹੂੰ ਤੇ ਹੁਣ ਕਿਉਂ ਮੈਨੂੰ ਪੈਸਿਆਂ ਦਾ ਸੁਣਾਉਂਦੇ ਹੋ? ਮੈਂ ਕੱਲ ਵੀ ਮਨਾ ਕੀਤਾ ਸੀ ਵੀ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਉਹਨੂੰ ਲੈ ਜਾਓ ਤੇ ਬਾਹਰ ਭੇਜ ਦਿਓ, ਲਾ ਲਓ ਪੈਸਾ, ਭੇਜ ਦਿਓ ਬਾਹਰ ਜੇ ਕੱਲਿਆਂ ਭੇਜਣਾ ਹੈ ਤਾਂ।
ਮੈਂ ਮੈਂ ਕਿਹਾ ਦੇਈ
ਅਹ ਨਹੀਂ ਮੰਮੀ, ਕੋਈ ਨਹੀਂ, ਚੱਲਦਾ ਪਿਆ ਪ੍ਰੋਸੈਸ, ਸਭ ਠੀਕ ਹੈ। ਮੇਰੀ ਗੱਲ ਹੁੰਦੀ ਵੀ ਅਰਜਨ ਨਾਲ। ਤੇ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਵਾਂ।
ਨਹੀਂ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ, ਤੇਰੇ ਪਿਓ ਨੇ ਕੋਈ ਗੱਲ ਕਰਨੀ ਹੈ ਕਿਸੇ ਗੱਲ ਵੱਲੋਂ। ਕੋਈ ਤੇਰੇ ਨਾਂ ਦਾ ਨਾ ਇੱਕ ਪਲਾਟ ਹੈਗਾ ਸੀ, ਉਸ ਪਾਸੇ ਗੱਲ ਕਰਨੀ ਆ। ਜੇ ਕਵੇਂ ਤਾਂ ਦੋ ਮਿੰਟ ਅੰਦਰ ਆ ਕੇ ਗੱਲ ਕਰ ਲੈ ਮੇਰੇ ਨਾਲ।
ਹਾਂ ਮੰਮੀ, ਚਲੋ ਮੈਂ ਵੀ ਗੱਲ ਕਰਦੀ।
ਜਾ ਜਾ ਕਰ ਲੋ ਗਿਟ ਮਿਟ ਜਿਹੜੀ ਕਰਨੀ ਹੈ।
ਭੈਣ ਜੀ, ਧੀਆਂ ਵਿਆਹੀਆਂ ਨੇ, ਇਹ ਧੀ ਪੁੱਤ ਨਾ ਹੀ ਵਿਆਹਨੇ ਆ, ਇਹ ਵੇਚੀ ਦੇ ਨਹੀਂ ਆ ਕਿ ਤੁਸੀਂ ਲੋਕ ਪਤਾ ਕੀ ਕਹਿੰਦੇ ਹੋ ਕਿ ਸਾਡੇ ਬੂਹੇ ਆ ਗਈ, ਬਸ ਉਹਨੂੰ ਸਾਡੀ ਤਿਜੋਰੀ ਦਾ ਨਾ ਇੱਕ ਹਿੱਸਾ ਬਣ ਕੇ ਰਹਿ ਗਈ ਹੈ, ਇਹਨੂੰ ਅਸੀਂ ਕਿੱਥੇ ਵਰਤਣਾ, ਕਿੱਥੇ ਖਰਚਣਾ, ਕਿੱਥੇ ਹੰਡਾਣਾ, ਇਹ ਇਹੀ ਜਾਣਦੇ ਨੇ। ਨਹੀਂ, ਆ ਨੌਂ ਮਹੀਨੇ ਨਾ ਕੁੱਖ 'ਚ ਰੱਖਿਆ, ਆ ਵੀਹ ਬਾਈ ਸਾਲ ਉਹਨੂੰ ਪਾਲਿਆ ਹੈ, ਤੇ ਤੁਹਾਨੂੰ ਅਜੇ ਨਾ ਡੇਢ ਸਾਲ ਨਹੀਂ ਹੋਇਆ ਉਹਨੂੰ ਗੱਲ ਨੂੰ ਲਾਏ, ਤੇ ਤੁਸੀਂ ਉਹਨੂੰ ਐਦਾਂ ਨਹੀਂ ਮੇਰੇ ਨਾਲ ਟਰੀਟ ਕਰ ਸਕਦੇ ਕਿ ਜਿਵੇਂ ਤੁਹਾਨੂੰ ਮੈਂ ਵੇਚਤੀ ਹੋਵੇ ਕੁੜੀ, ਤੇ ਤੁਸੀਂ ਬਸ ਹਰ ਚੀਜ਼ ਦਾ ਆਪਣਾ ਹੁਕਮ ਚਲਾਓ ਤੇ ਮੈਂ ਪੁੱਛ ਪੁੱਛ ਕੇ ਚੱਲਾਂ। ਮੈਨੂੰ ਪਤਾ ਮੇਰਾ ਕਾਇਦਾ ਕਿੱਥੋਂ ਤੱਕ ਹੈਗਾ ਵਾ, ਮੈਂ ਉਸੇ ਤਰੀਕੇ ਚੱਲਦੀ ਵੀ ਆ, ਮੈਨੂੰ ਪਤਾ ਹੈ।
ਜੇ ਮੈਂ ਵੇਚੀ ਅਮ, ਜਾਂ ਖਰੀਦੀ ਵਾਲੀ ਗੱਲ ਕਰਨੀ ਹੁੰਦੀ ਨਾ, ਤੇ ਮੈਂ ਤੁਹਾਨੂੰ ਬੂਹੇ ਨਾ ਵੜਨ ਦਿੰਦੀ।
ਆਓ ਮੰਮੀ। ਮੰਮੀ
ਸਿਕਿਉਰਿਟੀ ਗਾਰਡ ਬਾਹਰ ਬੈਠਾ ਹੈ, ਉਹਨੂੰ ਮੈਂ ਆਵਾਜ਼ ਦੇਣੀ ਸੀ ਤੇ ਉਹਨੇ ਨਹੀਂ ਸੀ ਅੰਦਰ ਐਂਟਰ ਕਰਨ ਦੇਣਾ।
ਮੰਮੀ ਆਓ ਚੱਲੀਏ ਆਪਾਂ। ਆਓ ਆਪਾਂ ਚੱਲੀਏ।
ਜਾਓ ਜਾਓ, ਕਰ ਲਓ ਗੱਲ, ਕਰ ਲਓ।
ਚੱਲ।
ਗੱਲਾਂ ਕਰਨੀਆਂ, ਪਰ ਹਾਏ ਪਤਾ ਨਹੀਂ ਕਿਤੇ ਇਹ ਨਾ ਹੋਵੇ ਹਰਪ੍ਰੀਤ ਸਾਰਾ ਕੁਝ ਦੱਸ ਦੇਵੇ। ਮੈਂ ਇੱਕ ਮਿੰਟ ਬੁਲਾਵਾਂ ਹਰਪ੍ਰੀਤ ਨੂੰ। ਹਰਪ੍ਰੀਤ, ਇੱਕ ਮਿੰਟ ਮੇਰੀ ਗੱਲ ਸੁਣੀ।
ਹਾਂਜੀ ਮੰਮੀ, ਮੈਂ
ਮੇਰੀ ਗੱਲ, ਆਪਣੀ ਮਾਂ ਨਾਲ ਜੇ ਕੋਈ ਇੱਥੋਂ ਦੀ ਕੋਈ ਵੀ ਗੱਲ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਮੇਰਾ ਕੁਛ ਜਾਣਾ ਨਹੀਂ ਤੇ ਤੇਰਾ ਕੁਛ ਰਹਿਣਾ ਨਹੀਂ। ਸੋਚ ਸਮਝ ਕੇ ਗੱਲ ਕਰੀ, ਲੱਗੀ ਸਮਝ? ਜਾ ਕਰ ਲੈ ਗੱਲ ਮਾਂ ਨਾਲ, ਕੀ ਕਹਿੰਦੀ ਹੈ।
ਮੇਰਾ ਛੋਨਾ, ਨਾਨੀ ਆਈ ਸੀ, ਸੋਹਣੇ ਸੂਟ ਲੈ ਕੇ ਆਈ ਸੀ। ਆ ਠੰਡ ਨਹੀਂ ਲੱਗੇਗੀ ਗੁੱਗੂ ਜੇ ਨੂੰ। ਆਗੋ ਮੇਰੇ ਵਰਗਾ ਸੀ ਕਿ ਮੰਮਾ ਵਰਗਾ ਸੀ ਕਿ ਗੰਜੇ ਜੇ ਪਾਪਾ ਵਰਗਾ ਸੀ? ਦਾਦੀ ਵਰਗਾ ਤੇ ਬਿਲਕੁਲ ਹੀ ਆਪਾਂ ਬਣਨਾ, ਬਿਲਕੁਲ ਨਹੀਂ ਬਣਨਾ। ਤੈਨੂੰ ਪਤਾ ਨਾਨੀ ਦਾ ਦਿਲ ਨਹੀਂ ਲੱਗਦਾ ਤੇਰੇ ਬਿਨਾ, ਮੈਨੂੰ ਇੰਨੀ ਯਾਦ ਆਉਂਦੀ ਹੈ ਤੇਰੀ। ਤੈਨੂੰ ਪਤਲਾ ਜਿਹਾ ਸੂਟ ਪਾਇਆ, ਤੂੰ ਕੀ ਕਰਦੀ ਹੈ? ਤੈਨੂੰ ਇੰਨੀ ਭੋਰਾ ਤੈਨੂੰ ਅਕਲ ਨਹੀਂ ਹੈਗੀ, ਕਿੱਥੇ ਤੂੰ ਪੜ੍ਹੀ ਲਿਖੀ ਮਰੀ ਪਈ ਐ? ਹੈਂ, ਬਾਜ਼ਾਰ ਮਾਰਕੀਟ ਜਾ, ਕੋਈ ਸੋਹਣੇ ਜਿਹੇ ਸੂਟ ਖਰੀਦ ਲਿਆ, ਮੈਂ ਤੇ ਚੱਲ ਲੈ ਆਈ ਆ। ਹੈਂ, ਇਹਨੂੰ ਡੈਪਰ ਵੀ ਨਹੀਂ ਲਾਇਆ ਹੋਇਆ, ਕੱਪੜੇ ਗਿੱਲਾ ਕਰੇਗੀ ਤੇ ਇਹਦੇ ਸਾਰਾ ਗਿੱਲਾ ਉਹ ਠੰਡ ਲੱਗ ਜਾਂਦੀ ਬੱਚੇ ਨੂੰ। ਡੈਪਰ ਲਾ ਕੇ ਰੱਖ, ਤਾਂ ਹਰ ਦੋ ਘੰਟਿਆਂ ਬਾਅਦ ਡੈਪਰ ਨੂੰ ਚੇਂਜ ਕਰ, ਪਾਊਡਰ ਪਾ, ਹਰ ਚੀਜ਼ ਵੇਖ ਪੁੱਤ। ਵੇਖੋ ਕਿੱਦਾਂ ਮੈਨੂੰ ਵੇਂਦਾ ਜੀ, ਕਿੱਦਾਂ ਵੇਂਦਾ ਸੀ ਸੋਹਣਾ ਜਿਹਾ। ਹਾਂ ਨਾਨੀ ਨਾਨੀ, ਦਾਦੀ ਨੀ ਨਾ ਲਾਜ ਕਰਦੀ। ਚਲੀਏ ਆਪਾਂ। ਮੈਂ ਤੇ ਲੈ ਕੇ ਵੀ ਨਹੀਂ ਜਾ ਸਕਦੀ।
ਨਹੀਂ ਨਹੀਂ ਮੰਮੀ, ਕਿਉਂ ਨਹੀਂ ਲੈ ਕੇ ਜਾ ਸਕਦੇ ਤੁਸੀਂ?
ਮੇਰਾ ਪਤਾ ਕਿੰਨਾ ਅੰਦਰੋਂ ਮਨ ਟੁੱਟਾ ਹੈ, ਉੱਥੇ ਇਕੱਲੀ ਆ ਨਾ।
ਤੇਰਾ ਪਿਓ ਮੇਰੇ ਨਾਲ ਗੱਲਬਾਤ ਕਰਦਾ ਐ ਐਸੇ ਗੱਲੋਂ, ਕਹਿੰਦਾ ਅੰਜੂ ਉਹਨੂੰ ਨਹੀਂ ਸਾਂਭਣੀ ਆਂਦੀ ਕੁੜੀ ਤੇ ਸੱਸ ਉਹਦੀ ਪਤਾ ਨਹੀਂ ਕਿੱਦਾਂ ਦੀ ਤੇ ਕਿੱਦਾਂ ਦੀ ਨਹੀਂ, ਉਹ ਸਾਂਭਦੀ ਹੋਏਗੀ।
ਹਾਂ ਹਾਂ ਮੰਮੀ, ਹੁਣੇ ਡਾਈਪਰ ਲਾਇਆ ਉਤਾਰਿਆ ਵਾ, ਮੈਂ ਕਿਹਾ ਥੋੜੀ ਹਵਾ ਮੰਮੀ ਕਹਿੰਦੇ ਲੱਗਣ ਦੇ।
ਮੈਨੂੰ ਰਹਿ ਰਹਿ ਕੇ ਦਾ ਧਿਆਨ ਆਂਦਾ ਹੈ। ਹੱਥ ਨਹੀਂ ਲਾਉਣ ਦਿੰਦੀ ਇੱਥੇ, ਇਹ ਵੀ ਗਿਲਟੀ ਬਣੀ ਸੀ ਨਿੱਕੀ ਨਿੱਕੀ, ਤੇ ਘਿਓ ਲਾ ਡਾਲਡਾ ਫੁਲਕੇ ਤੋਂ ਲਾ ਕੇ ਕੋਸਾ ਜਿਹਾ ਕਰਕੇ ਤੇ ਇੰਜ ਘਿਓ ਲਾ ਕੁੜੀ ਦੇ।
ਹਾਂਜੀ ਮੰਮੀ, ਅਹ, ਮੰਮੀ ਵੀ ਕਹਿੰਦੇ ਸੀ।
ਮੇਰੇ ਨਾਲ ਹੁਣ ਧਿਆਨ ਨਾਲ ਸੁਣ, ਕੋਈ ਪ੍ਰਾਪਰਟੀ ਨਹੀਂ, ਕੋਈ ਕੁਝ ਨਹੀਂ, ਮੈਂ ਬਹਾਨੇ ਨਾਲ ਲਈ ਆ। ਸਾਡੇ ਪੱਲੇ ਕੀ ਰਹਿ ਗਿਆ ਇੱਕ ਮਕਾਨ ਦੀ ਜਗ੍ਹਾ। ਆ ਕਿਹੜੇ ਬੰਨਿਓ ਬੋਲਦੀ ਖੱਬਿਓ, ਇਹਨੂੰ ਮੈਂ ਕਰਾਂ ਸੁੱਤਰ ਹੈ।
ਨਹੀਂ ਵੈਸੇ ਹੀ ਥੋੜਾ।
ਕੱਲ ਤੇ ਕੱਲ ਮੇਰੇ ਨਾਲ ਇੰਨੀ ਇੰਨੀ ਬਕਵਾਸ ਕੀਤੀ ਹੈ। ਮੈਂ ਤਾਂ ਲੰਘਦੀ ਲੰਘਦੀ ਆ ਗਈ ਸੀ, ਆ ਚਾਚੇ ਉਹਨਾਂ ਵੱਲ ਗਈ ਸਾਂ ਜਰਾ ਕੁ, ਤੇ ਮੈਂ ਕਿਹਾ ਚੱਲ ਵਾਪਸੀ ਹਰਪ੍ਰੀਤ ਵੱਲ ਹੁੰਦੀ ਜਾਵਾਂ। ਕਹਿੰਦੀ ਅੱਧੀ ਰਾਤੀ ਕੀ ਵੜਨ ਆ ਗਏ ਇੱਥੇ, ਕੀ ਕਰਨਾ ਏ ਇੱਥੇ?
ਨਹੀਂ ਨਹੀਂ ਮੰਮੀ, ਜਦੋਂ ਮਰਜ਼ੀ ਆਓ, ਕੋਈ ਨਹੀਂ।
ਤੇ ਤੂੰ ਤੂੰ ਦੱਸ ਕੇ ਕਿਉਂ ਨਹੀਂ ਗਈ ਇਹਨੂੰ? ਐ ਲਟੰਕੀ ਜੀ ਮੇਰੇ ਅੱਗੇ ਕਰਦੀ ਫਿਰਦੀ, ਇਹਨੂੰ ਮੈਂ ਜਵਾਬ ਦੇਣ ਜੋਗੀ ਨਹੀਂ ਰਹਿ ਗਈ।
ਹਾਂਜੀ ਮੰਮੀ, ਨੌਟੰਕੀ ਕਰਦੀ ਮੇਰੀ ਸੱਸ, ਪਤਾ ਤਾਂ ਹੈਗਾ ਤੁਹਾਨੂੰ ਸੁਭਾਅ ਦਾ। ਮੈਂ ਸਭ ਦੱਸ ਕੇ ਗਈ ਸੀ, ਉਹ ਗੱਲ ਵੱਖਰੀ ਮੈਨੂੰ ਟਾਈਮ ਲੱਗ ਗਿਆ। ਮੈਂ ਦਵਾਈ ਲੈਣ ਗਈ ਤੇ ਬਾਅਦ ਮੈਨੂੰ ਡਾਕਟਰ ਨਹੀਂ ਮਿਲਿਆ ਤੇ ਮੈਂ ਫਿਰ ਨਾ ਉਹ ਕਰਵਾ ਚੌਥ ਕਰਕੇ ਸਮਾਨ ਲੈਣ ਲੱਗ ਪਈ।
ਅੱਛਾ, ਆਹੋ ਲਿਆਣਾ ਤੇਰਾ ਕਰਵਾ ਚੌਥ ਵੀ ਇਹ ਲੈ ਕੇ ਆਵਾਂਗੇ। ਕੀ ਕਰਵਾ ਚੌਥ ਪੁੱਤ? ਉਹ ਗੱਲ ਕਰਦਾ ਹੈ?
ਨਹੀਂ। ਹਾਂਜੀ ਹਾਂਜੀ ਮੰਮੀ, ਵੀਡੀਓ ਕਾਲ ਹੁੰਦੀ ਰੋਜ਼ ਰੋਜ਼, ਇਹਨਾਂ ਨਾਲ ਇਹਨੂੰ ਵੇਖਦਾ ਵੈ, ਗੱਲ ਹੁੰਦੀ ਮੰਮੀ ਰੋਜ਼ ਦੋ ਟਾਈਮ ਫੋਨ।
ਅੱਛਾ, ਕਰਨ ਲੱਗ ਪਿਆ?
ਹਾਂਜੀ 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 ਹਾਂਜੀ।
ਤੇ ਤੇਰੀ ਸ਼ਕਲ ਤਾਂ ਕੁਝ ਹੋਰ ਹੀ ਵੱਜੇ ਪਏ ਬਾਰਾ।
ਮੰਮੀ ਉਹ ਨਾ ਦਰਦ ਹੋਣ ਦੀ ਸੀ ਅੱਜ ਟਾਂਕਿਆਂ ਕਰਕੇ, ਤੇ ਫੇਰ ਨਾ ਮੈਂ ਜਦੋਂ ਬਾਜ਼ਾਰ ਗਈ ਤੇ ਮੈਨੂੰ ਹੋ ਗਿਆ ਵੀ ਚਲੋ ਸਿਮਰਤ ਦਾ ਇੱਧਰ ਘਰ ਕੋਲ ਹੀ ਹੈਗਾ, ਮੈਨੂੰ ਉਹਦੀ ਯਾਦ ਆ ਗਈ ਤੇ ਮੈਂ ਉਹਦੇ ਵੱਲ ਹੋ ਆਈ।
ਉਹਦੀ ਯਾਦ ਨੂੰ ਕੀ ਕਰਨਾ, ਉਹਦੇ ਖਸਮ ਨੂੰ ਅਕਲ ਲੱਗੀ ਐ, ਭੋਰਾ ਵੀ ਸ਼ਰਮ ਕੀ ਕਿਸੇ ਥਾਂ ਦੀ। ਹੁਣ ਮੈਂ ਬੋਲਾਂ ਤੇ ਮੈਂ ਮੈਂ ਬੋਲਿਆ ਹੀ ਬੁਰੀ ਲੱਗਦੀ, ਮੈਂ ਗੱਲ ਕਰਦੀ ਸੱਚੀ ਖਰੀ ਤੇ ਖੋਟੀ, ਪਰ ਕਿਸੇ ਨੇ ਐ ਨਹੀਂ ਜਾਣਨਾ ਕਿ ਉਹ ਕੀ ਕਹਿੰਦੀ ਐ। ਸਾਰੇ ਕਹਿੰਦੇ ਨੇ ਭੌਂਕਦੀ ਐ, ਤੇ ਫਿਰ ਮੇਰਾ ਭੌਂਕਣਾ ਹੀ ਸੁਣ ਲਓ। ਕਿਵੇਂ ਆ ਕੇ ਚੌੜਾ ਜਿਹਾ ਹੋ ਕੇ ਬਹਿ ਗਿਆ ਸੀ, ਇਹ ਮੈਂ ਗੱਲ ਕਰਾਂਗਾ, ਇਹ ਮੈਂ ਕਰਕੇ ਵਿਖਾਵਾਂਗਾ। ਇਹ ਕਰਦਾ ਕਰਦਾ ਤਾਂ ਪਤਾ ਨਹੀਂ ਕਿੱਥੇ ਤੁਰ ਪਿਆ ਵੈ। ਰਨ ਇੱਥੇ ਬੈਠੀ ਹੋਈ ਆ, ਆ ਪਤਾ ਨਹੀਂ ਕਿੱਥੇ ਉਜੜਿਆ ਪਿਆ ਹੋਇਆ ਵੈ।
ਹਾਂ
ਬੰਦਾ ਪੁੱਛੇ ਜੇ ਕਿਸੇ ਕੰਮ ਲੱਗਾ ਤੇ ਕਰਕੇ ਜਾ ਇੱਥੇ, ਕੀ ਪਤਾ ਕਿੱਥੇ ਗਿਆ ਹੋਇਆ ਵੈ। ਮੈਨੂੰ ਨਾ ਤਾਂ ਢੇ ਜਾਣੇ ਨੇ ਕੋਈ ਫੋਨ ਕੀਤਾ ਤੇ ਨਾ ਮੈਂ ਉਹਨੂੰ ਕੋਈ ਕੀਤਾ।
ਆਹੋ ਹੈਗੇ।
ਦਫਾ ਹੋਵੇ, ਮੈਨੂੰ ਨਹੀਂ ਚੰਗੇ ਲੱਗਦੇ ਨਾ ਸਿਮਰਤ ਤੇ ਨਾ ਸੇਵਕ ਚੰਗੇ ਲੱਗਦੇ। ਮੈਂ ਤੇ ਤੇਰੇ ਮੂੰਹ ਨੂੰ ਦੋ ਮਿੰਟ ਬੁਲਾਨੀ ਆ। ਹਾਂ।
ਕੋਈ ਨਹੀਂ ਮੰਮੀ, ਇੰਨੇ ਮਾੜੇ ਵੀ ਨਹੀਂ ਹੈਗੇ ਉਹ।
ਹੂੰ, ਇੰਨੇ ਚੰਗੇ ਵੀ ਨਹੀਂ ਗਏ
ਅੱਛਾ।
ਜਿੰਨੇ ਇੰਨੇ ਨਹੀਂ ਗਏ। ਹੁਣ ਮੈਨੂੰ ਦੱਸ, ਰੋਜ਼ ਗੱਲ ਕਰਦਾ ਤੇਰੇ ਨਾਲ, ਦੋ ਟਾਈਮ ਫੋਨ ਤੇ ਗੱਲ ਹੁੰਦੀ ਕਿ ਨਹੀਂ ਹੁੰਦੀ? ਕੀ ਉਹਨੇ ਫਿਰ ਦੱਸਿਆ? ਆ ਆਪ ਆਏਗਾ ਪਹਿਲਾਂ ਜਾਂ ਤੈਨੂੰ ਖੜੇਗਾ ਜਾਂ ਕੀ ਸਿਆਪਾ ਮੁਕਾਏਗਾ? ਕਿਹੜੇ ਮੈਂ ਕਹਿੰਨੀ ਮੈਂ ਕਿਹੜੀ ਪੀਹ ਨੂੰ ਪਿੱਸੀ ਗਈ, ਮੈਨੂੰ ਤੇ ਉਹ ਦਿਨ ਨੂੰ ਉਹ ਘੜੀ ਨੂੰ ਰੋਂਦੀ ਜਿੱਦਣ ਤੇਰੇ ਮਗਰ ਲੱਗ ਕੇ ਵਿਆਹ ਇੱਧਰ ਦਾ ਕਰਾਤਾ ਤੇਰਾ ਮੈਂ।
ਅਹ,
ਇਹਦੇ ਨਾਲ ਚੰਗਾ ਉੱਥੇ ਸੈਮ ਨਾਲ ਵਿਆਹ ਕਰਾ ਲੈਂਦੀ ਨਾ, ਕਿਤੇ ਰਾਜੇ ਚੜ ਜਾਂਦੀ। ਸਿਆਪਾ ਹੀ ਸਿਮਰਤ ਦਾ, ਮੈਨੂੰ ਤੇ ਰੱਤਾ ਚੰਗੀ ਨਹੀਂ ਲੱਗਦੀ, ਮੇਰੀ ਅੱਖਾਂ ਦੇ ਸਾਹਮਣੇ ਆਂਦੀ, ਮੇਰਾ ਤਾਂ ਦਿਲ ਕਰਦਾ ਫੜ ਕੇ ਕੋਈ ਚੀਜ਼ ਨੂੰ ਮਾਰ ਦੇਵਾਂ।
ਤੇ ਜਦੋਂ ਵੇਖੋ ਹਰ ਕਿਸੇ ਨੂੰ ਕੋਸਦੇ ਰਹਿੰਦੇ ਜੇ।
ਕੀ ਬਸ ਕਰੋ ਮੰਮੀ, ਇੱਕ ਗੱਲ ਯਾਦ ਰੱਖਿਓ, ਆਪਾਂ ਕਿਸੇ ਨੂੰ ਜ਼ਿਆਦਾ ਕੋਸੀਏ ਨਾ ਤੇ ਵਾਪਸ ਸਾਡੇ ਤੇ ਹੀ ਆਂਦੀ ਜੇ। ਛੱਡੋ ਹੁਣ ਤੇ ਰਹੀ ਗੱਲ ਸ- ਮੈਨੂੰ ਤੇ ਅਰਜਨ ਨਾਲ ਮਤਲਬ ਹੈ ਨਾ, ਤੁਸੀਂ ਮੇਰੇ ਨਾਲ ਗੱਲ ਕਰੋ। ਅੱਜ ਬਿਲਕੁਲ ਠੀਕ ਹੈ, ਅਰਜਨ ਨਾਲ ਮੇਰੀ ਗੱਲਬਾਤ ਹੁੰਦੀ ਹੈ, ਦੋ ਤਿੰਨ ਟਾਈਮ ਫੋਨ ਕਰ ਦਿੰਦਾ ਜਦੋਂ ਦਿਲ ਕਰੇ। ਉਹਨਾਂ ਵੀ ਹੁੰਦੀ ਹੈ, ਮੇਰੇ ਨਾਲ ਵੀ ਹੁੰਦੀ ਹੈ ਗੱਲ, ਤੇ ਖਰਚਾ ਵੀ ਹੁਣ ਉਹ ਭੇਜਦਾ ਵੈ।
ਚੱਲ ਚੰਗੀ ਗੱਲ, ਭੇਜਦਾ ਤੇ ਕੋਈ ਅਹਿਸਾਨ ਕਰਨ ਦਿਆ ਵੈ। ਚੌਂ ਪੰਜਾਂ ਸਾਲਾਂ ਬਾਅਦ ਨਾ ਇਹੀ ਬੰਦੇ ਨਾ ਚਮਚੇ ਜਿਹੇ ਬਣ ਕੇ ਤੁਰੇ ਫਿਰਦੇ ਹੁੰਦੇ ਪਿੱਛੇ ਪਿੱਛੇ। ਆ ਜਿੰਨੀ ਦੇਰ ਜਨਾਨੀ ਦੂਰ ਰਵੇ ਨਾ, ਉਦੋਂ ਹੀ ਇਹਨਾਂ ਨੂੰ ਬਸ ਰੰਗ ਰਲੀਆਂ ਪਰੀਆਂ ਬਾਹਰ ਰਹਿੰਦੀਆਂ ਨੇ।
ਹਾਂਜੀ।
ਵੇਖਦੇ ਰਹਿੰਦਾ ਮੀਮਾ ਸ਼ੀਮਾ ਵੇਂਦਾ ਨਾ, ਉੱਥੇ ਕੰਮ ਕਰਦਾ ਵੱਡਾ, ਟਰਾਲੇ ਚਲਾਣ ਗਿਆ ਵੇ ਇੱਥੋਂ ਦਾ ਸਾਰਾ ਕੁਝ ਛੱਡ ਕੇ। ਹੁਣ ਦੱਸ, ਮੈਨੂੰ ਫੋਨ ਕਿਉਂ ਮਾਰਿਆ ਸੀ? ਉਹਨਾਂ ਦੇ ਸਾਹਮਣੇ ਤੇ ਨਾਟਕ ਕੀਤਾ, ਕਿਉਂ ਮੈਨੂੰ ਬੁਲਾ ਲਿਆ ਈ? ਮੈਂ ਤੇ ਆਣਾ ਨਹੀਂ ਸੀ, ਮੈਂ ਤੇ ਸੂਟਾਂ ਦੇ ਬਹਾਨੇ ਆ ਗਈ, ਮੈਂ ਤੇ ਦੀਵਾਲੀ ਦੇ ਕੱਪੜੇ ਲਿਆਣੇ ਸੀ। ਦੱਸ ਕੀ ਹੈ?
ਮੰਮੀ, ਉਹ ਨਾ
ਹੂੰ। ਡਰੀ ਕਿਉਂ ਪਈ ਆ? ਗੱਲ ਕਰ ਖੁੱਲ ਕੇ।
ਉਹ ਨਾ ਕੋਈ ਪ੍ਰਾਪਰਟੀ ਡੀਲਰ ਆਏ ਸੀ ਚਾਰ ਬੰਦੇ ਘਰ।
ਹੈ?
ਆਹੋ, ਇਹ ਘਰ ਨਹੀਂ ਸੀ ਹੈਗੀ ਸੱਸ ਮੇਰੀ।
ਘਰ ਤਾਂ ਤੂੰ ਨਹੀਂ ਸੀਗੀ ਤੇ ਹੁਣ ਇਹ ਕਿੱਥੋਂ ਨਹੀਂ ਸੀ ਹੈਗੀ?
ਕੱਲ ਦੀ ਗੱਲ ਨਹੀਂ ਨਾ ਹੈਗੀ।
ਹਾਂ।
ਇਹ ਅੱਜ ਦੀ ਗੱਲ ਹੈ, ਜਦੋਂ ਇਹ ਨਹੀਂ ਸੀ ਹੈਗੀ ਘਰ, ਸਵੇਰ ਦੀ ਗੱਲ ਕਰਦੀ ਪਈ ਆ।
ਤੇ ਮੈਨੂੰ ਫੋਨ ਉਦੋਂ ਕਰਨਾ ਸੀ, ਆਂਦੀ ਮੈਂ।
ਉਹ ਮੰਮੀ, ਹੁਣ ਇੱਕਦਮ ਉਹ ਆਏ ਤੇ ਇਹਦੇ ਬਾਰੇ ਚੱਲ ਪੁੱਛ ਕੇ ਤੇ ਚੱਲ ਗਏ। ਅਰਜਨ ਦੀ ਮੰਮੀ ਬਾਰੇ ਉਹਨਾਂ ਹੀ ਗੱਲ ਕਰਨੀ, ਉਹ ਖਲੋਤੇ ਹੀ ਨਹੀਂ ਜ਼ਿਆਦਾ ਦੇਰ ਮੇਰੇ ਨਾਲ ਗੱਲ।
ਤੇ ਕਿਉਂ ਨਹੀਂ ਖਲੋਤੇ? ਤੂੰ ਡੰਗਰ ਅਨਪੜ੍ਹ, ਪੜ੍ਹੀ ਲਿਖੀ, ਮਾਰਾਂ ਤੇਰੇ ਕੰਨ ਥੱਲੇ ਚਪੇੜ।
ਮੰਮੀ, ਬੱਚੇ ਨਾਲ ਹੁਣ ਨਹੀਂ ਇੱਧਰ ਉੱਧਰ, ਕਦੀ ਬੱਚਾ ਰੋਂਦਾ ਤੇ ਬੱਚੇ ਵੱਲ ਧਿਆਨ ਕਦੀ ਕੁਛ।
ਹਾਏ ਵੇ ਮੇਰੇ ਰੱਬਾ, ਮੈਨੂੰ ਲੱਗਦਾ ਅਲੋ ਕਾਲ ਦੁਨੀਆ 'ਚ ਜਨਾਨੀ ਪੈਦਾ ਹੋ ਗਈ ਮੇਰੇ ਕੁੱਖੋਂ, ਉੱਤੋਂ ਇਹਦੇ ਔਲਾਦ ਹੋ ਗਈ ਐ, ਡੱਲ ਕਿੱਥੋਂ ਆ ਗਈ ਤੈਨੂੰ ਪਤਾ ਹੀ ਨਹੀਂ। ਕੋਈ ਆਇਆ ਗਿਆ, ਤੂੰ ਇੱਕ ਨਿਆਣਾ ਕੀ ਜੰਮ ਕੇ ਤੂੰ ਬੌਂਦਲ ਹੀ ਗਈ ਐ।
ਮੰਮੀ ਮੰਮੀ, ਹੁਣ ਤੁਹਾਡੇ ਨਾਲ ਗੱਲ ਕਰਦੀ ਤੇ ਪਈ ਆਂ, ਜੇ ਨਾ ਗੱਲ ਕਰਾਂ ਤਾਂ ਮੈਂ ਬੁਰੀ, ਜੇ ਗੱਲ ਕਰਾਂ ਤਾਂ ਹੁਣ ਮੈਂ ਤਾਂ
ਉਹ ਤੂੰ ਉਹਨਾਂ ਨੂੰ ਬੰਦੀ, ਚਾਹ ਪਾਣੀ ਪਿਆਂਦੀ, ਉਹਨਾਂ ਨੂੰ ਪੁੱਛ ਗਿੱਛ ਕਰਦੀ ਸਾਰੀ ਗੱਲ।
ਨਹੀਂ ਮੰਮੀ, ਮੈਂ ਇਕੱਲੀ ਜਨਾਨੀ।
ਮੰਮੀ ਆ ਮੈਨੂੰ ਨਾ ਇਹ ਖਾ ਜਾਣਗੇ, ਜਿਵੇਂ ਤੂੰ ਹੈਗੀ ਹੈ, ਕੋਈ ਫਲ ਫਰੂਟ ਆਣਗੇ, ਕੱਟਣਗੇ, ਸਲਾਈਡ ਕਰਨਗੇ ਤਾਂ ਸਾਰੇ ਖਾ ਜਾਣਗੇ। ਮੈਂ ਮੰਮੀ ਡਰ ਗਈ, ਬੋਲਣ ਲੱਗੇ ਤੇ ਮਾਂ ਅੱਗੇ ਡਰਦੀ ਨੀ। ਇਹਦੀ ਪੀਪਣੀ ਵਜਾ, ਮੈਨੂੰ ਵੀ ਪਤਾ ਲੱਗੇ ਕੁਝ ਕੀਤਾ ਹੀ, ਮੈਨੂੰ ਵੀ ਪਤਾ ਲੱਗੇ ਮੇਰੀ ਧੀ ਹੈ, ਪਿਓ ਵਰਗੀ ਡਰਪੋਕਲ, ਇੱਕ ਨੰਬਰ ਦੀ ਡਰਪੋਕਲ ਨਿਕਲੀ ਹੈ।
ਮੰਮੀ ਨਹੀਂ, ਗਲੀ ਮਹੱਲੇ ਚੰਗਾ ਨਹੀਂ ਲੱਗਦਾ ਐਨੀ ਤੇ ਮੈਂ ਵੀ ਸਮਝਦਾਰ ਹਾਂ। ਚਾਰ ਬੰਦੇ ਵੜੇ, ਅਗਲੇ ਕਹਿਣਾ ਘਰ ਸੱਸ ਹੈ ਨਹੀਂ ਤੇ ਪਤਾ ਨਹੀਂ ਕੀ ਗੱਲ ਹੈ। ਮੈਂ ਐਵੇਂ ਬਿਠਾ ਕੇ ਚਾਵਾਂ ਪਿਲਾਉਂਦੀ।
ਹੂੰ। ਨੀ ਕੈਮਰੇ ਲੱਗੇ ਤੇ ਹੋਏ ਤੇਰੇ ਘਰ।
ਲੋਕੀ ਨਹੀਂ ਨਾ ਕੈਮਰੇ ਚੈੱਕ ਕਰਨ ਆਏ, ਉਹਨਾਂ ਨੇ ਪਹਿਲਾਂ ਵੇਖਣਾ, ਹਾਂਜੀ ਵੜਿਆ ਜੀ ਕੋਈ। ਤੁਸੀਂ ਮੰਮੀ, ਮੈਂ ਹੁਣ ਇਹ ਗੱਲ, ਮੈਨੂੰ ਗੱਲ ਸੁਣੋ, ਤੁਸੀਂ ਸਿਆਣੇ।
ਮੰਮ- ਹਰਪ੍ਰੀਤ ਦੀ ਗੱਲ ਕਵਾਂ, ਲੋਕਾਂ ਦੀ ਇੰਨੀ ਪਰਵਾਹ ਵੀ ਨਹੀਂ ਕਰੀਦੀ, ਠੀਕ ਹੈ? ਜੇ ਤੁਸੀਂ ਸਹੀ ਹੋ ਨਾ ਤੇ ਫਿਰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਲੋਕੀ ਤੇ ਭੈਣ ਭਰਾਵਾਂ ਨੂੰ ਖਲੋਤਿਆਂ ਵੀ ਨਾ ਗਲਤ ਕਹਿ ਦਿੰਦੇ ਨੇ ਤੇ ਘਰ ਸੋ ਆਇਆ ਗਿਆ ਹੁੰਦਾ। ਪੁੱਤ, ਸਿਆਣੀ ਬਣ, ਸਮਝਦਾਰ ਬਣ ਕੇ ਚੱਲੇਂਗੀ ਨਾ ਤੇ ਇੱਕ ਸਹੀ ਨਜ਼ਰੀਏ 'ਚ ਚੱਲੇਂਗੀ, ਫਿਰ ਤੂੰ ਸੌ ਦੁਨੀਆ ਦੇ ਵਿੱਚ ਵੀ ਇਕੱਲੀ ਖਲੋਤੀ ਨਾ, ਤੈਨੂੰ ਕੋਈ ਉਂਗਲ ਨਹੀਂ ਚੁੱਕ ਸਕਦਾ ਪੁੱਤ। ਇਹ ਧਿਆਨ ਰੱਖੀ, ਲੋਕੀ ਤੇ ਕਿਸੇ ਨੂੰ ਜੀਣ ਨਹੀਂ ਦਿੰਦੇ। ਦੂਜੀ ਗੱਲ, ਤੂੰ ਹੀ ਸਹੀ ਹੋ ਨਾ, ਤੁਹਾਨੂੰ ਕੋਈ ਜ਼ਰੂਰਤ ਨਹੀਂ ਕਿਸੇ ਨੂੰ ਜਵਾਬ ਦੇਣ ਲਈ। ਤੁਹਾਡਾ ਕਿਰਦਾਰ ਇਹੋ ਜਿਹਾ ਹੋਏਗਾ ਕਿ ਤੁਸੀਂ ਸਾਹਮਣੇ ਵਾਲੇ ਨੂੰ ਜਵਾਬ ਆਪੇ ਹੀ ਦੇ ਜਾਓਗੇ। ਤੁਹਾਡੇ ਕਿਰਦਾਰ ਨੇ ਜਵਾਬ ਦੇਣਾ ਹੈ।
ਉੱਤੋਂ ਮੰਮੀ ਆ ਵੀ ਡਰ ਸੀ ਕਿ ਤੂੰ ਉੱਤੋਂ ਸੱਸ ਆ ਜਾਂਦੀ, ਇਹਨੇ ਮੈਨੂੰ ਬਾਅਦ ਚ ਗੁੱਸੇ ਹੋਣਾ, ਤੂੰ ਉਹਨਾਂ ਨੂੰ ਕਿਉਂ ਬਿਠਾਇਆ, ਤੂੰ ਜਾਣਦੀ ਆ, ਇਸ ਕਰਕੇ।
ਹਾਏ ਰੱਬਾ।
ਮੰਮੀ, ਤੁਸੀਂ ਤਾਂ ਸਿਆਣੇ ਹੋ ਹੁਣ।
ਚੱਲ ਮੈਂ ਹੀ ਭੈਣ, ਮੈਂ ਸਿਆਣੀ ਨਹੀਂ, ਮੈਂ ਤਾਂ ਗਧੀ ਆ, ਗਧੀ।
ਆ, ਨਹੀਂ ਮੰਮੀ, ਆਏ ਹਾਏ ਮੰਮੀ, ਮੇਰੀ ਗੱਲ ਸੁਣੋ, ਮੈਨੂੰ ਇਹ ਦੱਸੋ, ਪ੍ਰਾਪਰਟੀ ਵਾਲੇ ਜਿਹੜੇ ਆਂਦੇ, ਸੇਲ ਪਰਚੇਜ਼ ਦਾ ਹੀ ਕੰਮ ਹੁੰਦਾ ਹੈ, ਕੀ ਹੋ ਸਕਦਾ ਹੋਏਗਾ ਭਲਾ?
ਹਾਂ, ਵੇਖ, ਪ੍ਰਾਪਰਟੀ ਵੇਚਣ ਦੀ ਗੱਲ ਕਰਨ ਦੀ ਹੈ, ਮਕਾਨ ਉਹਨਾਂ ਦੇ ਪਰਲੀਆਂ ਦੋ ਅਗਲੀਆਂ ਛੱਡ ਕੇ ਕਿਰਾਏ ਤੇ ਚੜਿਆ ਹੋਇਆ ਵਾ, ਉਹ ਵੀ ਚੰਗਾ ਭਲਾ ਮਕਾਨ ਹੈ।
ਸੇਲ। ਹਾਂ। ਅੱਛਾ।
ਪ੍ਰਾਪਰਟੀ ਵੇਚਣ ਦਾ ਕਾਰਨ ਇਹੀ ਹੋ ਸਕਦਾ ਹੈ ਕਿ ਜਾਂ ਤੇ ਅਰਜਨ ਨੂੰ ਪੈਸੇ ਦੇਣੇ ਕਰਨੇ ਹੋਣਗੇ, ਪਰ ਇੰਨੇ ਥੋੜੀ ਦੇ ਦੇਗੀ।
ਤੇ ਮੰਮੀ ਮੈਨੂੰ ਨਹੀਂ ਪਤਾ ਵੇਚਦੇ ਪਏ, ਮੈਨੂੰ ਨਹੀਂ ਪਤਾ ਵੇਚਦੇ ਪਏ ਕਿ ਖਰੀਦਦੇ, ਮੈਂ ਤੁਹਾਨੂੰ ਕਿਹਾ ਪ੍ਰਾਪਰਟੀ ਵਾਲੇ।
ਪ੍ਰਾਪਰਟੀ ਪ੍ਰਾਪਰਟੀ ਤੁਹਾਡੀ ਚਾਰ ਕਰੋੜ ਦੀ ਹੈ। ਖਰੀਦ ਨਹੀਂ ਸਕਦੇ। ਜੇ ਕੋਈ ਘਰ ਚੱਲ ਕੇ ਆਇਆ ਨਾ ਮਕਾਨ, ਤੂੰ ਆਪੇ ਕਹਿਣਾ ਐ ਵਹਿੰਦੇ ਕਰਦੇ ਸੀ ਤੇ ਅੰਦਰ ਆਏ ਨੇ।
ਆਹੋ ਆਹੋ।
ਨਾਲ ਜੇ ਖਰੀਦਣੀ ਹੋਏਗੀ ਤੇ ਇਹਨਾਂ ਨੇ ਜਾਣਾ ਹੈ, ਉਹਨਾਂ ਨੇ ਨਹੀਂ ਘਰ ਚ ਆਣਾ, ਐਸ ਘਰ ਚ ਨਹੀਂ ਆਣਗੇ। ਓਹੋ, ਮੈਨੂੰ ਪਤਾ ਕੀ ਲੱਗਣ ਦਿਆ ਵੈ, ਤੇਰਾ ਕੰਮ ਅੜਿਆ ਪਿਆ ਹੈ ਜਾਣ ਦਾ।
ਅੱਛਾ।
ਤੇ ਕਹਿੰਦੇ ਨਾ ਕੋਈ ਕੰਮ ਬੰਦੇ ਬੰਦੇ ਉਹਦਾ ਰੋਲਾ ਪੈ ਜਾਏ ਨਾ ਤਾਂ ਕੰਮ ਬੰਦ ਹੋ ਜਾਂਦਾ ਹੈ। ਦੋ ਵਾਰੀ ਤੇਰਾ ਕੰਮ ਰੁਕਿਆ, ਪਹਿਲਾਂ ਜਾਂਦੇ ਜਾਂਦੇ ਪ੍ਰੈਗਨੈਂਸੀ, ਬਾਅਦ ਚ ਵੈਸੇ ਰੱਫੜਖਾਨਾ ਕਾਗਜ਼ਾਂ ਦਾ ਪੈ ਗਿਆ।
ਹੂੰ। ਅੱਛਾ, ਇਹਨਾਂ ਪ੍ਰਾਪਰਟੀ ਨਾਲ ਕੀ ਲੈਣਾ ਦੇਣਾ?
ਤੇ ਕੁੜੀ ਦੇ ਵੀ ਬੰਨੇ ਆ ਵੀ ਕਰ ਪ੍ਰਾਪਰਟੀ ਨਾਲ ਹੀ ਲੈਣਾ ਦੇਣਾ। ਤੂੰ ਕੱਲੀ ਆਏਂਗੀ, ਤੇਰਾ ਪਤਾ ਨਹੀਂ ਕਿੰਨਾ ਪੈਸਾ ਲੱਗ ਜਾਣਾ, ਤੀਹ ਚਾਲੀ ਪੰਜਾਹ, ਮੈਨੂੰ ਕੀ ਪਤਾ ਕਿੰਨਾ, ਉਹਦਾ ਵੀ ਤਾਂ ਲੱਗਣਾ ਹੈ। ਤੇ ਤਿੰਨ ਸਾਢੇ ਤਿੰਨ ਕਰੋੜ ਦੀ ਤੁਹਾਡੀ ਹੈ ਪ੍ਰਾਪਰਟੀ ਹੈ, ਕੀ ਪਤਾ ਉਹਨੇ ਵੇਚ ਵੂਚ ਕੇ। ਵੇਖ, ਜਿੰਨਾ ਦੇ ਪਿੱਛੇ ਕੋਈ ਇਹਨੇ ਰਿਸ਼ਤੇ ਨਾ ਨਾ ਹੁਣ ਵਰਤੋਂ ਭਾਜੀ ਨਾ ਹੋਵੇ, ਬਾਹਰ ਹੀ ਅਗਲੇ ਪੱਕੇ ਸੈੱਟ ਹੋ ਜਾਂਦੇ। ਤੇ ਮੇਰੇ ਲਈ ਤੇ ਭਲੇ ਦੀ ਗੱਲ, ਜੇ ਤੂੰ ਸਾਰੀ ਉਮਰ ਸੈੱਟ ਹੋ ਜਾਏ, ਮੈਂ ਤੈਨੂੰ ਬਾਹਰੋਂ ਰਾਜੀ ਖੁਸ਼ੀ ਵੇਖਣਾ, ਮੈਨੂੰ ਨਹੀਂ ਕੋਈ ਲੋੜ ਤੂੰ ਆ ਕੇ ਮੇਰਾ ਥੜਾ ਤੋੜਦੀ ਰਵੇ ਤੇ ਆ ਕੇ ਉੱਥੇ ਰਵੇ। ਤੂੰ ਭੈਣਾ ਆਪਣੇ ਬੰਦੇ ਨਾਲ ਹੀ ਰਹਿ।
ਤੇ ਫਿਰ ਮੰਮੀ, ਫਿਰ ਆਪਣਾ ਸ਼ਟਰ ਬੰਦ ਰੱਖਿਆ ਕਰੋ ਜੇ ਤੁਸੀਂ ਇਹ ਗੱਲ ਸਮਝ ਹੀ ਗਏ ਜੇ। ਤੇ ਮੈਨੂੰ ਵੀ ਇਹੀ ਇਹੀ ਲੱਗਦਾ ਸੀ ਕਿ ਇਹ ਨਾ ਵੇਚ ਕੇ ਬਾਹਰ ਜਾਣ ਵਾਸਤੇ ਵੇਚਦੇ ਪਏ। ਤੁਸੀਂ ਇਹ ਸਮਝ ਹੀ ਗਏ ਜੇ ਕਿ ਇਹ ਮਕਾਨ ਵੇਚ ਕੇ ਸਾਡੇ ਬਾਹਰ ਦਾ ਬਣਾਉਣਾ ਚਾਹੁੰਦੇ ਨੇ, ਤੇ ਫਿਰ ਆ ਜਿਹੜਾ ਮੂੰਹ ਦਾ ਜਿਹੜਾ ਆਪਣਾ ਸ਼ਟਰ ਹੈਗਾ ਇਹਨੂੰ ਬੰਦ ਕਰ ਲਓ।
ਆਹੋ।
ਹਾਂ, ਮੈਂ ਵੀ ਵੈਸੇ ਇਹ ਸਮਝ ਗਈ ਸੀ। ਹੁਣ ਤੋਂ ਚੁੱਪ ਕਰੋ, ਮੇਰੀ ਗੱਲ ਸੁਣੋ। ਵੱਧ ਤੋਂ ਕਿੰਨਾ ਟਾਈਮ? ਚਾਰ, ਛੇ, ਸੱਤ ਮਹੀਨੇ, ਚਲੋ ਅੱਠ ਮਹੀਨੇ। ਤੇ ਹੁਣ ਆਪਾਂ ਫਿਰ ਜਿਵੇਂ ਜਿਵੇਂ ਮੈਂ ਰਹਿਣੀ ਇਹਨਾਂ ਨਾਲ ਚੁੱਪ ਕਰਕੇ ਸੋਹਣੀ ਤਰ੍ਹਾਂ, ਤੁਸੀਂ ਵੀ ਰਹੀ ਜਾਓ।
ਹੂੰ
ਹੁਣ ਥੋੜਾ ਅਰਜਨ ਠੀਕ ਹੋਇਆ ਨਾ, ਤੇ ਤੁਸੀਂ ਐਵੇਂ ਹੁਣ ਜਦੋਂ ਵੇਖੋ ਐਵੇਂ ਸੂਈ ਲਾਉਂਦੇ ਰਹਿੰਦੇ ਜੇ।
ਹੂੰ ਉਹ ਮੈਂ ਤਾਂ ਕੁਛ ਨਹੀਂ ਕਿਹਾ, ਉਹ ਮੈਨੂੰ ਬੋਲੀ ਪੁੱਠੀ, ਮੈਂ ਥੋੜੀ ਉਹਨੂੰ ਕੁਛ ਕਿਹਾ।
ਹੁਣ ਮੈਂ ਕਹਿਣਾ ਚਾਹੁੰਦੀ, ਹੁਣ ਸਾਨੂੰ ਲੱਗ- ਤੁਹਾਡਾ ਵੀ ਜੱਜਮੈਂਟ ਇਹੀ ਹੈ, ਮੈਨੂੰ ਵੀ ਇਹੀ ਲੱਗਦਾ।
ਹਾਂ ਹਾਂ, ਕਿਉਂਕਿ ਇੱਕ ਦੋ ਜਾਣੇ ਜਾਣਗੇ, ਪ੍ਰਾਪਰਟੀ ਜ਼ਿਆਦਾ ਅਹ, ਹੈਗੀ ਹੈ ਤੇ ਵੇਚ ਕੇ ਬਾਕੀ ਪੈਸਾ ਮੈਨੂੰ ਲੱਗਦਾ ਇੱਥੇ ਜਮ੍ਹਾਂ ਕਰਾ ਜਾਏਗੀ ਤੇ ਤੈਨੂੰ ਨਾਲ ਲੈ ਕੇ ਜਾਣੇ, ਸਰਪ੍ਰਾਈਜ਼ ਕਰਨਾ ਹੀ ਤੈਨੂੰ।
ਹੁਣ ਨਾ, ਹਾਂ, ਇਹ ਨਾ ਇਹਨੂੰ ਇਹੀ ਕਿਹਾ ਵੀ ਪਹਿਲਾਂ ਦੱਸਾਂਗੇ।
ਹਾਂ, ਕੰਮ ਕੱਚੇ ਕੱਚੇ ਤੂੰ ਐ ਰੋਲਾ ਪਿਆ ਤੇ ਕੰਮ ਖਰਾਬ ਨਾ ਹੋ ਜਾਏ।
ਹੁਣ ਨਾ ਤੁਸੀਂ ਨਾ ਮੇਰੀ ਸੱਸ ਨਾਲ ਪਿਆਰ ਨਾਲ ਰਹੋ, ਹੁਣ ਨਾ ਇਹਨੂੰ ਐਵੇਂ ਸੂਈਆਂ ਲਾਇਓ ਕੋਈ, ਸਮਝ ਗਏ ਨਾ? ਬਸ ਇਹ ਕਹਿਣਾ।
ਚੱਲ ਠੀਕ ਹੈ, ਚੱਲ ਠੀਕ ਹੈ।
ਆਹੋ, ਜਿਵੇਂ ਮੈਂ ਚੁੱਪ ਕਰਕੇ ਰਹਿੰਦੀ।
ਮੈਂ ਤੇ ਕਿਹਾ ਭੈਣਾ ਮੈਂ ਮਾਫੀ ਮੰਗ ਲੈਣੀ ਜੇ ਤੈਨੂੰ ਕੋਈ ਲੱਗਦਾ ਵਾ ਤੇ ਉਹਨੂੰ ਵੀ ਇੱਕ ਅਰਜਨ ਨੂੰ ਮੇਰੇ ਨਾਲ ਗੱਲ ਗੁੱਲ ਕਰ ਲਿਆ ਕਰੇ।
ਨਹੀਂ ਨਹੀਂ, ਮੈਂ ਕਹਿ ਦਾਂਗੀ ਮੰਮੀ, ਅ, ਕਹਿ ਦਾਂ ਕਹਿ ਦਾਂਗੀ ਨਹੀਂ ਆਏਗਾ।
ਸਮਝਾਈ ਇਹਨੂੰ, ਮੇਰਾ ਵੀ ਦਿਲ ਕਰਦਾ, ਅਕਸਰ ਮੇਰਾ ਪੁੱਤ ਹੈ, ਦੱਸ ਮੈਨੂੰ ਕਿਹੜੇ ਰੱਬ ਨੇ ਹੋਰ ਦਿੱਤੇ ਚਾਰ ਪੁੱਤ, ਇਹੀ ਹੈ ਜਵਾਈ ਭਾਈ ਮੇਰਾ ਪੁੱਤ।
ਹਾਂਜੀ ਮੰਮੀ, ਮੈਂ ਕਹਿ ਦਾਂਗੀ ਅਰਜਨ ਤੁਹਾਨੂੰ ਫੋਨ ਕਰੇ।
ਚਲਾ ਫੇਰ ਚਲੀਏ, ਅਗਲੀ ਕਹੇਗੀ ਅੰਦਰ ਪਤਾ ਨਹੀਂ ਕਿਉਂ ਬੈਠੀ ਹੈ।
ਚਲੋ ਬਾਹਰ ਬਹਿ ਕੇ ਚਾਹ ਪਾਣੀ ਪੀਂਦੇ ਆਪਾਂ।
ਚੱਲ ਗੁੱਗੂ ਚਲੀਏ।
ਹੁਣ ਮੇਰੀ ਗੱਲ ਸੁਣੋ, ਮੇਰੀ ਸੱਸ ਕੋਈ ਗੱਲ ਕਰੇਗੀ ਨਾ, ਹੱਸ ਹੱਸ ਕੇ ਟਾਲ ਦਿਓ।
ਨਹੀਂ, ਮੈਂ ਕਹਿੰਦੀ ਕੁਛ ਨਹੀਂ ਕਹਿੰਦੀ। ਤੇ ਪ੍ਰਾਪਰਟੀ ਵਾਲੀ ਗੱਲ ਨਾ ਬਾਰ-ਬਾਰ ਧਿਆਨ 'ਚ ਰੱਖੀ, ਮੈਨੂੰ ਦੱਸਦੀ ਰਵੀਂ ਇੱਕ ਇੱਕ ਗੱਲ, ਕਿਉਂਕਿ ਤੇਰੇ ਖਾਨੇ ਘੱਟ ਹੀ ਗੱਲ ਪੈਂਦੀ ਹੁੰਦੀ ਹੈ।
ਹਾਂ ਹਾਂ।
ਆ ਗਈ, ਆ ਜਾ ਕਾਕੇ।